ਤੇ ਜਦੋਂ ਅਸੀਂ ਪੁਲ ਤੋਂ ਚੜ੍ਹਦੇ ਹਾਂ ਪਰਲੇ ਪਾਸੇ, ਜਦੋਂ ਪੁਲ ਤੋਂ ਅਸੀਂ ਚੜ੍ਹੇ, ਉਹਨਾਂ ਟੇਲ ਐਂਡ ਤੋਂ ਮੈਂ ਦੱਸਦਾ, ਤੇ ਉਹ ਵੀਰਾਨ ਪਿਆ ਸੀ ਸਾਰਾ, ਸਾਰਾ ਸੁਨਸਾਨ ਪਿਆ ਸੀ।
ਜੀ। ਹੂੰ।
ਟਰਾਲੀਆਂ ਜਿਹੜੇ ਉਹਦੇ ਉਹਨਾਂ ਦੇ ਤੰਬੂ ਨੇ ਸਾਰੇ ਖਾਲੀ ਪਏ ਸੀ, ਹੈ ਨਾ, ਕੁਰਸੀਆਂ ਵੀ ਪਲਟੀਆਂ ਹੋਈਆਂ ਸੀ, ਮੰਜੇ ਟੇਢੇ ਸਿੱਧੇ, ਮਤਲਬ ਐਂ ਲੱਗਦਾ ਸੀ ਵੀ ਇੱਥੇ ਕੁਝ ਹੋ ਕੇ ਹਟਿਆ।
ਜੀ।
ਤੇ ਹੌਲੀ ਹੌਲੀ ਅੱਗੇ ਵੱਧ ਕੇ ਮੈਂ ਦੇਖਿਆ ਕਿ ਜਿਹੜੇ ਰੈਪਿਡ ਐਕਸ਼ਨ ਫੋਰਸ ਦੀ ਜਿਹੜੀ ਯੂਨੀਫਾਰਮ ਹੈ ਪੰਜਾਬ ਪੁਲਿਸ ਦੀ, ਉਹਨਾਂ ਨੇ ਮੈਨੂੰ ਪੁੱਛਿਆ ਕਿਆ ਕਰ ਰਹੇ ਹੋ?
ਜੀ।
ਮੈਂ ਕਿਹਾ ਮੀਡੀਆ ਤੋਂ ਆਏ ਹਾਂ। ਤੇ ਉਹਨਾਂ ਨੇ ਕਿਹਾ ਚਲੋ ਠੀਕ ਹੈ। ਤੇ ਫਿਰ ਅੱਗੇ ਅੱਗੇ ਜਿਹੜੀ ਹੈ ਆਵਾਜ਼ਾਂ ਆਉਣ ਲੱਗ ਗਈਆਂ, ਉਹ ਆਵਾਜ਼ਾਂ ਬੁਲਡੋਜ਼ਰ ਦੀਆਂ, ਮਤਲਬ ਐਂ ਲੱਗਦਾ ਸੀ ਬਈ ਮਤਲਬ ਅੱਗੇ ਕੋਈ ਬਹੁਤ ਹੀ ਤਹਿਸ ਨਹਿਸ ਹੋ ਰਿਹਾ ਹੈ, ਅੱਗੇ ਪਿੱਛੋਂ ਇੱਕਦਮ ਸੁਨਸਾਨ ਹੈ ਸਾਰਾ, ਕਿਉਂਕਿ ਕਿਸਾਨਾਂ ਨੂੰ ਤਾਂ ਉੱਥੋਂ ਖਦੇੜਿਆ ਜਾ ਚੁੱਕਿਆ ਸੀ।
ਹੂੰ। ਜੀ।
ਇੰਨੀ ਤਹਿਸ ਨਹਿਸ, ਤੁਸੀਂ ਬੁਲਡੋਜ਼ਰ ਕਲਚਰ ਸਾਰਾ ਬੁਲਡੋਜ਼ ਕਰਤਾ ਉਹਨਾਂ ਦਾ ਸਾਰਾ, ਹੈ ਨਾ, ਜਿਵੇਂ ਕੋਈ ਗੁੱਸਾ ਹੋਵੇ ਕਿਸੇ ਤਰ੍ਹਾਂ ਦੀ, ਸਰਕਾਰ ਨੇ ਕੋਈ ਖੁੰਦਕ ਕੱਢਣੀ ਹੋਵੇ, ਇਸ ਤਰੀਕੇ ਨਾਲ ਉੱਥੇ ਤਹਿਸ ਨਹਿਸ ਜਿਹੜੀ ਆ ਉਹ ਦੇਖੀ।
ਜੀ।
ਜਦੋਂ ਮੈਂ ਸ਼ਾਰਟਸ ਲੈ ਰਿਹਾ ਸੀ, ਵੀਡੀਓਜ਼ ਲੈ ਰਿਹਾ ਸੀ, ਤੇ ਉਦੋਂ ਇੱਕ ਪੁਲਿਸ ਵਾਲਾ ਜਿਹੜਾ ਸੀ ਥੋੜ੍ਹੇ ਹਾਇਰ ਰੈਂਕ ਦਾ ਲੱਗ ਰਿਹਾ ਸੀ, ਕਾਂਸਟੇਬਲ ਨਹੀਂ ਸੀ, ਉਸ ਤੋਂ ਉੱਪਰਲੇ ਕਿਸੇ ਰੈਂਕ ਦਾ ਸੀ।
ਜੀ।
ਤੇ ਉਹਨੇ ਮੇਰੇ ਵੱਲ ਵੇਖਿਆ, ਹਾਂ ਬਈ ਕਿਵੇਂ ਹੈ ਨਾ? ਮੈਂ ਕਿਹਾ ਮੈਂ ਇੱਦਾਂ ਮੋਹਾਲੀ ਤੋਂ ਅਸੀਂ ਜਰਨਲਿਸਟ ਹਾਂ ਮੈਂ ਵੀ। ਤੇ ਮੈਂ ਕਹਿੰਦਾ I card, ਮੈਂ ਕਿਹਾ I card ਨਹੀਂ ਹੈਗਾ ਮੇਰੇ ਕੋਲ, ਯੂਟਿਊਬਰ ਹੁੰਦੇ ਆ, ਫਰੀਲਾਂਸ ਜਰਨਲਿਸਟ ਹੁੰਦੇ ਆ, ਹੈ ਨਾ।
ਬਿਲਕੁਲ।
ਮੇਰਾ ਪੁਰਾਣਾ ਪੰਜਾਬ ਗਵਰਨਮੈਂਟ ਐਕਰੀਡੀਸ਼ਨ ਕਾਰਡ ਕਈ ਵਾਰੀ ਪਹਿਲਾਂ ਹਿੰਦੁਸਤਾਨ ਟਾਈਮਜ਼ ਦਾ ਹੈ ਨਾ, ਉਹ ਤਾਂ ਕਦੋਂ ਦਾ ਹੁਣ ਉਹ ਹੋ ਗਿਆ, ਆਊਟਡੇਟਡ ਹੋ ਗਿਆ।
ਜੀ। ਬਿਲਕੁਲ।
ਹੁਣ ਅਸੀਂ ਆਪਣੇ ਦਾ ਅਦਾਰੇ ਖੋਲ੍ਹ ਕੇ ਬੈਠੇ ਹਾਂ, ਹੈ ਨਾ, ਆਪਣੇ ਐਕਰੀਡੀਸ਼ਨ ਕਾਰਡ ਹੁਣ ਕਿੱਥੇ ਰਹਿੰਦੇ ਆ ਹੁਣ?
ਹੂੰ। ਜੀ।
ਤੇ ਉਹਨੇ ਕੁਝ ਨਹੀਂ ਸੁਣਿਆ ਜੀ।
ਜੀ।
ਉਹਨੇ ਕਿਹਾ ਫਿਰ ਉਹਨੇ ਕਿਹਾ ਚਲੋ ਠੀਕ ਹੈ। ਜਦ ਇੱਕ ਦੂਸਰੇ ਦੋ ਹੋਰ ਪੁਲਿਸ ਵਾਲੇ ਸੀ, ਜਦੋਂ ਉਹਨਾਂ ਨੇ ਦੇਖਿਆ ਮੈਂ ਉੱਥੇ ਗੱਲਬਾਤ ਕਰ ਰਿਹਾ ਸੀ ਜਿਹੜੇ ਸਮਾਨ ਚੁੱਕ ਰਹੇ ਸੀ ਲੋਕ, ਤੇ ਉਹ ਪਹਿਲਾਂ ਮੈਨੂੰ ਲੱਗਿਆ ਕਿਸਾਨ ਨੇ, ਤੇ ਮੈਂ ਉਹਨਾਂ ਨਾਲ ਗੱਲਬਾਤ ਕੀਤਾ, ਕਹਿੰਦੇ ਨਹੀਂ ਅਸੀਂ ਕੋਈ ਬਿਆਨ ਨਹੀਂ ਦੇ ਸਕਦੇ ਇਸ ਵੇਲੇ।
ਹੂੰ। ਜੀ।
ਤਾਂ ਉਹਨੇ ਮੂੰਹ ਢੱਕ ਲਿਆ ਉਹ ਬੰਦੇ ਨੇ ਜਿਹੜਾ ਸਿਵੀਲੀਅਨ ਸੀ, ਔਰ ਕਈ ਲੋਕ ਸੀ ਉੱਥੇ ਸਿਵੀਲੀਅਨ ਜਿਹੇ ਸੀ। ਪਹਿਲਾਂ ਮੈਨੂੰ ਲੱਗਿਆ ਕਿਸਾਨ ਨੇ, ਲੇਕਿਨ ਉਹ ਫਿਰ ਮੈਨੂੰ ਲੱਗਿਆ ਫਿਰ ਮਤਲਬ ਕਨਫਿਊਜ਼ਨ ਜਿਹੀ ਸੀ ਬੜੀ, ਜੇ ਕਿਸਾਨ ਨੇ ਤਾਂ ਕਿਸਾਨਾਂ ਨੂੰ ਤਾਂ ਖਦੇੜਤਾ, ਉਹਨਾਂ ਦਾ ਨਠਾਤਾ, ਫਿਰ ਇਹ ਕੌਣ ਨੇ?
ਹੂੰ। ਜੀ।
ਕੀ ਇਹ ਉਹਨਾਂ ਦੀ ਰਿਕੁਐਸਟ ਤੇ ਦੁਬਾਰਾ ਆਏ ਨੇ ਵੀ ਸਾਨੂੰ ਸਮਾਨ ਤਾਂ ਚੁੱਕ ਲੈਣ ਦਿਓ?
ਹੂੰ। ਬਿਲਕੁਲ।
ਲੇਕਿਨ ਉਹ ਸਮਾਨ ਵੀ ਚੁੱਕਣਾ ਬੜੀ ਇੱਕ ਬੜੇ ਸ਼ੱਕੀ ਤਰੀਕੇ ਨਾਲ ਮਤਲਬ ਸਾਰਾ ਕੁਝ ਹੋ ਰਿਹਾ ਸੀ। ਜਦ ਉਹਨਾਂ ਨੇ ਆਬਜ਼ਰਵ ਕੀਤਾ, ਉਹਨਾਂ ਨਾਲ ਵੀ ਗੱਲ ਕਰ ਰਹੇ ਆ ਔਰ ਰੀਲਾਂ ਬਣਾ ਰਿਹਾ ਪੁਲਿਸ ਵਾਲਿਆਂ ਦੀਆਂ, ਫਿਰ ਉਹਨਾਂ ਨੇ ਕਿਹਾ ਬਈ ਤੁਸੀਂ I card ਦਿਖਾ ਆਪਣਾ। ਮੈਂ ਉਹਨਾਂ ਨੂੰ ਕਿਹਾ, ਮੈਂ ਕਿ ਮੈਂ ਤੁਹਾਨੂੰ ਦੱਸਿਆ ਤਾਂ ਹੈ ਕਿ ਮਤਲਬ ਹੈ ਨਾ ਵੀ ਇਸ ਤਰ੍ਹਾਂ I card ਕੋਈ ਇੱਥੇ ਕਿਹੜਾ ਕਰਫਿਊ ਲੱਗਿਆ ਹੋਇਆ ਇੱਥੇ। ਤੇ ਉਹਨਾਂ ਨੇ ਫਿਰ ਮੈਨੂੰ ਸਕਫਲ ਕੀਤਾ, ਪਿੱਛੋਂ ਫੜਿਆ। ਮੈਂ ਕਿਹਾ ਇੱਕ ਮਿੰਟ, ਇੱਕ ਵਰਦੀ ਵਾਲਾ ਵੀ ਸੀ ਉੱਥੇ, ਔਰ ਸੌਰੀ ਇੱਕ ਪਲੇਨ ਵਰਦੀ 'ਚ ਵੀ ਸੀ, ਮਤਲਬ ਕਿ ਪਲੇਨ ਕੱਪੜਿਆਂ ਵਾਲਾ ਸੀ, ਤੇ ਉਹ ਹੈਗਾ ਪੁਲਿਸ ਵਾਲੇ ਦੇ ਨਾਲ ਹੀ ਸੀ, ਉਹਦੇ ਮੂੰਹ 'ਚੋਂ ਵੀ ਸ਼ਰਾਬ ਪੀਣ ਦੀ ਸਮੈਲ ਆ ਰਹੀ ਸੀ।
ਜੀ। ਸਿਵਲ।
ਮੇਰੇ ਕੋਲ ਇੱਕ ਵਿਟਾਮਿਨ ਡੀ ਦੇ ਕੈਪਸੂਲ ਸੀ ਜਿਹੜਾ ਮੈਂ ਡਿਨਰ ਤੋਂ ਬਾਅਦ ਲੈਣਾ ਹੁੰਦਾ ਸੀ, ਉਹ ਮੈਂ ਘਰੋਂ ਤੁਰ ਕੇ ਫਟਾਫਟ ਪਾਕਟ 'ਚ ਹੀ ਪਾ ਲਿਆ ਸੀ।
ਜੀ। ਹੂੰ।
ਉਹ ਪੱਤਾ ਜਿਹੜਾ ਦੇਖਿਆ ਉਹਨਾਂ ਨੇ, ਇਹ ਤਾਂ ਨਸ਼ੇੜੀ ਹੈ ਜੀ। ਇਹ ਸੀ ਮੈਂ ਇਹਨਾਂ ਨੇ ਤਿੰਨ ਜਣਿਆਂ ਨੇ ਚੰਗੇ ਮਸਕੂਲਰ ਹੈਫਟੀ ਜਿਵੇਂ ਗੁੰਡੇ ਨਹੀਂ ਹੁੰਦੇ ਉਸ ਤਰ੍ਹਾਂ ਬਿਹੇਵ ਕਰ ਰਹੇ ਸੀ, ਇਕੱਲੇ ਮੇਰੇ ਨਾਲ ਹੀ।
ਜੀ।
ਓਵਰਆਲ ਹੀ ਚੀਜ਼ਾਂ ਦਾ ਕੋਈ ਖੁੰਦਕ ਹੈ?
ਹੂੰ।
ਮਤਲਬ ਤੁਸੀਂ ਕੁਰਸੀਆਂ ਕੁਰਸੀਆਂ ਨੂੰ ਐ ਕਰ ਰਹੇ ਹੋ, ਤੁਸੀਂ ਤੰਬੂਆਂ ਨੂੰ ਐ ਪਾੜ ਰਹੇ ਹੋ। ਤੇ ਉਹਨਾਂ ਨੇ ਫਿਰ ਮੇਰਾ ਫੋਨ ਖੋਲ੍ਹ ਲਿਆ ਤੇ ਮੈਨੂੰ ਉੱਥੋਂ ਉਹਨਾਂ ਨੇ ਕਿਹਾ ਵੀ ਤੂੰ ਦੌੜ ਜਾ। ਤੇ ਮੈਂ ਇੱਕ ਨੂੰ ਕਿਹਾ, ਮੈਂ ਕਿਹਾ ਮੈਨੂੰ ਮੇਰਾ ਫੋਨ ਕਦੋਂ ਮਿਲੇਗਾ, ਤੁਸੀਂ ਮੈਨੂੰ ਇਹ ਦੱਸੋ। ਕਹਿੰਦੇ ਤੈਨੂੰ ਤੇਰਾ ਫੋਨ ਅਗਲੇ ਜਨਮ 'ਚ ਵੀ ਨਹੀਂ ਮਿਲ ਸਕਦਾ।
ਜਦੋਂ ਪੱਤਰਕਾਰਾਂ ਦੀ ਸਰਕਾਰ ਇੰਨਾ ਅੱਤਿਆਚਾਰ ਕਰਦੀ ਹੈ ਪੱਤਰਕਾਰਾਂ ਤੇ, ਤੇ ਆਮ ਲੋਕਾਂ ਦਾ ਕੀ ਹਾਲ ਹੋਊਗਾ?
He is behaving like a street boy, ਹੈ ਨਾ, ਜਿਵੇਂ ਸੜਕਾਂ ਤੇ ਆਮ ਆਦਮੀ ਜਿਵੇਂ ਬਿਹੇਵ ਕਰਦਾ ਹੈ ਨਾ, ਸਟਰੀਟ ਫਾਈਟ ਦੀ ਤਰ੍ਹਾਂ।
ਜੀ। ਹੂੰ।
ਤੇ ਇਹ ਹਾਲ ਹੈ ਮਤਲਬ ਸਰਕਾਰ ਦਾ ਔਰ ਪੁਲਿਸ ਦਾ।
ਇੱਕ ਤਾਂ ਕਿਸਾਨ ਪਹਿਲਾਂ ਹੀ ਤੰਗ ਨੇ, ਉਹ ਪਹਿਲਾਂ ਹੀ ਦੁਖੀ ਨੇ, ਬਾਰਡਰਾਂ ਤੇ ਬੈਠੇ ਨੇ, ਦੂਜਾ ਪੰਜਾਬ ਪੁਲਿਸ ਉਹਨਾਂ ਦੀ ਜਾਂ ਪੰਜਾਬ ਸਰਕਾਰ ਉਹਨਾਂ ਦੀ ਮਦਦ ਕਰਨ ਦੀ ਬਜਾਏ ਚੋਰੀਆਂ ਕਰ ਰਹੀ ਹੈ।
ਹੂੰ ਹੂੰ ਪੋਲੀਟੀਕਲ ਲੈਵਲ ਤੇ ਕਿਹੜੀ ਪੋਲੀਟੀਕਲ ਪਾਰਟੀ ਇਸ ਐਕਸ਼ਨ ਨੂੰ ਕਿਵੇਂ ਲੈਂਦੀ ਹੈ, ਉਹਨੂੰ ਉਹ ਤੇ ਕੀ ਸਟੈਂਡ ਲੈਂਦੀ ਹੈ, ਲੋਕਾਂ ਦੀ ਕਿਵੇਂ ਮਦਦ ਕਰਦੀ ਹੈ। ਬਿਆਨ ਠੀਕ ਹੈ, ਤੁਸੀਂ ਬਿਆਨ ਦੇਤਾ, ਪ੍ਰੈਸ ਛਪ ਗਿਆ, ਮੀਡੀਆ 'ਚ ਆ ਗਿਆ, ਤੁਹਾਡਾ ਤੁਹਾਡੀ ਵੌਇਸ ਆ ਗਈ, ਤੁਹਾਡਾ ਵਿਜ਼ੂਅਲਸ ਆ ਗਏ, ਹੈ ਨਾ, ਤੁਹਾਡੀ ਬੱਲੇ ਬੱਲੇ ਹੋ ਗਈ ਜੀ, ਬਾਜਵਾ ਸਾਹਿਬ ਨੇ ਵੀ ਜੀ ਵਿਧਾਨ ਸਭਾ ਦਾ ਸਵਾਲ ਚੁੱਕਿਆ।
ਬਿਲਕੁਲ।
My question to the opposition parties, ਕੋਈ ਵੀ ਹੋਵੇ ਜਾਂ ਆਪੋਜੀਸ਼ਨ ਲੀਡਰ, ਇੱਕ ਸਵਾਲ ਇਹ ਹੈ ਮੇਰਾ, ਉਹਨਾਂ ਦਾ ਜਿਹੜਾ ਕਿਸਾਨ ਸੈੱਲ ਹੈ, ਜਿਹੜੀ ਪੋਲੀਟੀਕਲ ਪਾਰਟੀਆਂ, ਜਿਹੜੀਆਂ ਆਪੋਜੀਸ਼ਨ ਪਾਰਟੀਆਂ, ਉਹਨਾਂ ਦੀ ਨੈਤਿਕ ਜ਼ਿੰਮੇਵਾਰੀ ਕੀ ਬਣਦੀ ਹੈ ਕਿ ਉਹ ਲੋਕਾਂ ਦੇ ਵਾਕਈ ਬਹੁਤ ਨੇੜੇ ਨੇ?
ਵੀ ਇਸ ਗੱਲ ਸੱਚ ਹੈ ਵੀ ਪੰਜਾਬ ਪੁਲਿਸ ਵੀ ਚੋਰੀ ਦੇ ਵਿੱਚ ਸ਼ਮੂਲੀਅਤ ਹੋ ਸਕਦੀ ਹੈ?
ਮੌਕੇ ਤੇ ਬਹੁਤ ਸਾਰੇ ਕਿਸਾਨ ਜਿਹੜੇ ਨੇ, ਲੋਕ ਜਿਹੜੇ ਧਰਨੇ ਤੇ, ਜਿਨ੍ਹਾਂ ਦਾ ਸਮਾਨ ਚੋਰੀ ਹੋਇਆ ਸੀ ਜਾਂ ਜਿਹੜੇ ਦਿੱਕਤ 'ਚ ਹੈਗੇ ਸੀ, ਤੇ ਉਹ ਤਰਲੇ ਲੈ ਰਹੇ ਸੀ ਪੁਲਿਸ ਵਾਲਿਆਂ ਦੇ।
ਜੀ। ਸਤਿ ਸ਼੍ਰੀ ਅਕਾਲ, ਮੈਂ ਗੁਰਪਿਆਰ ਸਿੰਘ, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਅੱਜ ਅਸੀਂ ਗੱਲ ਕਰਾਂਗੇ ਕਿਸਾਨੀ ਅੰਦੋਲਨ ਨੂੰ ਲੈ ਕੇ ਸਰਕਾਰ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਕਿਵੇਂ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਉੱਤੇ ਕਿਸਾਨਾਂ ਨੂੰ ਖਦੇੜਿਆ ਗਿਆ ਤੇ ਬੱਸਾਂ ਭਰ ਭਰ ਕੇ ਜੇਲ੍ਹਾਂ ਵਿੱਚ ਭੇਜਿਆ ਗਿਆ। ਸੋ ਗੱਲਬਾਤ ਦੌਰਾਨ ਅੱਜ ਸਾਡੇ ਵਿੱਚ ਮੌਜੂਦ ਹੋਣਗੇ Prabhjit Singh ਜੀ। ਸਭ ਤੋਂ ਪਹਿਲਾਂ ਮੈਂ ਇਹਨਾਂ ਬਾਰੇ ਤੁਹਾਨੂੰ ਦੱਸ ਦਿੰਦਾ, Prabhjit Singh ਜੀ ਇੱਕ ਸੀਨੀਅਰ ਜਰਨਲਿਸਟ ਨੇ ਤੇ ਇਹਨਾਂ ਦੀ ਜਿਹੜਾ ਐਕਸਪੀਰੀਅੰਸ ਰਿਹਾ ਉਹ ਇਨਵੈਸਟੀਗੇਟਿੰਗ ਰਿਪੋਰਟਿੰਗ ਨੂੰ ਲੈ ਕੇ ਰਿਹਾ। ਇਹਨਾਂ ਨੇ ਵੱਡੇ ਵੱਡੇ ਖੁਲਾਸੇ ਕੀਤੇ ਨੇ, ਚਾਹੇ ਗਵਰਨਮੈਂਟਸ ਦੇ ਖਿਲਾਫ, ਸਕੈਮਰਸ ਦੇ ਖਿਲਾਫ ਲੋਕਾਂ ਸਾਹਮਣੇ ਲੈ ਕੇ ਆਂਦਾ। ਸੋ ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you ਜੀ।
ਅੱਛਾ ਸਰ, ਜਿਵੇਂ ਸਰਕਾਰ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਕਿਸਾਨਾਂ ਖਿਲਾਫ ਕਾਰਵਾਈ ਕੀਤੀ ਗਈ ਹੈ, ਸਭ ਤੋਂ ਪਹਿਲਾਂ ਇਹ ਦੱਸੋ ਤੁਸੀਂ ਉਸ ਕਾਰਵਾਈ ਨੂੰ ਕਿਵੇਂ ਦੇਖਦੇ ਹੋ?
ਇਹ ਇਹ ਪੂਰੀ ਕਾਰਵਾਈ ਦੀ ਸਭ ਤੋਂ ਪਹਿਲੀ ਗੱਲ ਤਾਂ ਇਹਨੇ ਜੋ ਨਿਆਂਪਾਲਿਕਾ ਸਾਡੀ ਜਿਹੜੀ ਜੁਡੀਸ਼ਰੀ ਆ, ਉਹਨੂੰ ਐਨੋਏ ਕੀਤਾ।
ਜੀ,
ਮਤਲਬ ਕਿ ਹਾਈ ਕੋਰਟ ਇਸ ਗੱਲ ਦਾ ਸੂਓ ਮੋਟੋ ਐਕਸ਼ਨ ਲਵੇ ਨਾ ਲਵੇ, ਉਹ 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 ਤਾਂ ਹਾਈ ਕੋਰਟ ਤੇ, it's up to the High Court to decide, but as an observer ਮੈਨੂੰ ਇਹ ਦੇਖਦਾ ਵੀ ਇਹ ਸਿੱਧੀ ਤੌਰ ਤੇ ਜਦ ਮਾਮਲਾ ਸਾਰਾ ਸਬਜੂਡਿਸ ਸੀ ਸਬਜੂਡਿਸ ਸੀ ਅਕਾਊਂਟੇਬਿਲਟੀ ਬਣਦੀ ਹੈ, ਸਰਕਾਰ ਦੀ ਇੱਕ ਅਕਾਊਂਟੇਬਿਲਟੀ ਸੀ, ਪੰਜਾਬ ਸਰਕਾਰ ਨਾਲ ਸਾਰੀ ਗੱਲਬਾਤ ਚੱਲ ਰਹੀ ਸੀ, ਤਾਂ ਆਲ ਆਫ ਅ ਸਡਨ ਇਹ ਸਾਰੀ ਜਿਹੜੀ ਕਾਰਗੁਜ਼ਾਰੀ ਹੈ, ਇਹ ਇਕੱਲਾ ਧੱਕਾ ਹੀ ਨਹੀਂ, ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਇੱਕ ਸਪੇਸ ਹੈਗੀ ਹੈ ਕਿ ਜਿਹੜਾ ਅਦਾਲਤਾਂ ਦਾ ਬੂਹਾ ਖੜਖੜਾਉਂਦੀ ਹੈ ਤਾਂ ਮਤਲਬ ਕਿ ਕੋਰਟ ਕੋਈ ਜਾਵੇ।
ਹੂੰ ਜੀ
ਜਿਹੜੇ ਕਿਸਾਨੀ ਜਥੇਬੰਦੀਆਂ ਨੇ, ਉਹਨਾਂ ਨੇ ਹੁਣ ਇਸ ਬਾਰੇ ਕੀ ਕਹਿਣਾ ਹੈ, ਉਹ ਕਿੰਨਾ ਅਨਕਨਸਟੀਟਿਊਸ਼ਨਲ ਹੈ ਇਹ ਸਾਰਾ ਮੂਵ। ਮੇਰੇ ਮੁਤਾਬਕ ਤਾਂ ਇਹ ਇਕੱਲਾ ਧੱਕਾ ਹੀ ਨਹੀਂ ਹੈ।
ਹੂੰ
ਇਹ ਜਦੋਂ ਕੋਰਟਾਂ 'ਚ ਜਦੋਂ ਗੱਲਬਾਤ ਸਾਰੀ ਹਾਈ ਕੋਰਟ 'ਚ ਸਾਰਾ ਮੁਕੱਦਮਾ ਚੱਲ ਰਿਹਾ ਔਰ ਜਦੋਂ ਕੋਰਟ ਨੇ ਇਹ ਗੱਲ ਕਹੀ ਹੈ ਬਈ ਕਿਸਾਨਾਂ ਦਾ ਜਿਹੜਾ ਪ੍ਰੋਟੈਸਟ ਹੈ, ਕਿਸਾਨਾਂ ਨੂੰ ਹੱਕ ਹੈ ਪ੍ਰੋਟੈਸਟ ਕਰਨ ਦਾ, ਤੇ ਇਹ ਉਸ ਚੀਜ਼ ਦੀ ਵੀ ਉਲੰਘਣਾ ਹੈ।
ਜੀ ਹੂੰ ਹੂੰ ਸਰ, ਜਿਵੇਂ ਤੁਸੀਂ ਸ਼ੰਭੂ ਬਾਰਡਰ ਤੇ ਜਾ ਰਹੇ ਸੀ ਤਾਂ ਇਨਵੈਸਟੀਗੇਟਿੰਗ ਰਿਪੋਰਟਿੰਗ ਕਰਨ ਦੇ ਲਈ, ਆਪਣੀ ਰਿਪੋਰਟ ਤਿਆਰ ਕਰਨ ਦੇ ਲਈ, ਦੇਖਣ ਲਈ ਵੀ ਕੀ ਮੂਵਮੈਂਟ ਹੋ ਸਕਦੀ ਹੈ, ਉਸ ਦੌਰਾਨ ਤੁਸੀਂ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਦਾ ਕੀ ਰਵੱਈਆ ਦੇਖਿਆ ਜਦੋਂ ਰਸਤੇ 'ਚ ਜਾ ਰਹੇ ਸੀ?
ਜੀ ਦੇਖੋ, ਮੇਰਾ ਸਟੋਰੀ ਟਾਕ ਚੈਨਲ ਤੇ ਤਾਂ ਹੁਣ ਮੈਂ ਜ਼ਿਆਦਾ ਐਕਸਕਲੂਸਿਵ ਮਤਲਬ ਫੀਲਡ ਸਟੋਰੀਜ਼ ਔਰ ਇਨਵੈਸਟੀਗੇਟਿਵ ਸਟੋਰੀਜ਼ ਹੀ ਕਰਦੇ ਆ।
ਹੂੰ
ਤੇ ਮਨਦੀਪ ਪੁਨੀਆ ਦੀ ਰਿਪੋਰਟਿੰਗ, ਜਿਹੜਾ ਫ੍ਰੀਲਾਂਸ ਜਰਨਲਿਸਟ ਹੈ, ਉਹ ਵੀ ਤੁਸੀਂ ਦੇਖੀ ਸਾਰੀ ਸਟੋਰੀ ਟਾਕ ਚੈਨਲ ਤੇ ਅਗਲੇ ਦਿਨ ਸਵੇਰੇ ਸਾਰਾ।
ਜੀ ਹਾਂ ਬਿਲਕੁਲ। ਹੂੰ
ਔਰ ਉਸ ਤੋਂ ਪਹਿਲਾਂ ਰਾਤ ਨੂੰ ਮੈਂ ਗਿਆ ਸੀ ਉੱਥੇ ਦੇਖਣ ਲਈ, ਘੋਖਣ ਲਈ ਔਰ ਆਊਟ ਆਫ ਕਿਉਰਿਓਸਿਟੀ ਵੀ ਅਸੀਂ ਮਤਲਬ ਉੱਥੇ ਹੋ ਕੀ ਰਿਹਾ, ਜਦੋਂ ਸਾਰੇ ਪਾਸੇ ਰੌਲਾ ਪਿਆ ਬਈ ਉੱਥੇ ਜਿਹੜਾ ਉਹਨਾਂ ਨੂੰ ਖਦੇੜ ਦਿੱਤਾ ਗਿਆ।
ਬਿਲਕੁਲ। ਹੂੰ
ਤੇ ਜਦੋਂ ਅਸੀਂ ਪੁਲ ਤੋਂ ਚੜ੍ਹਦੇ ਹਾਂ ਪਰਲੇ ਪਾਸੇ, ਜਦੋਂ ਪੁਲ ਤੋਂ ਅਸੀਂ ਚੜ੍ਹੇ, ਮਤਲਬ ਟੇਲ ਐਂਡ ਤੋਂ ਮੈਂ ਦੱਸਦਾ, ਤੇ ਉਹ ਵੀਰਾਨ ਪਿਆ ਸੀ ਸਾਰਾ, ਸਾਰਾ ਸੁਨਸਾਨ ਪਿਆ ਸੀ।
ਜੀ। ਹੂੰ
ਟਰਾਲੀਆਂ ਜਿਹੜੇ ਉਹਦੇ ਉਹਨਾਂ ਦੇ ਤੰਬੂ ਨੇ ਸਾਰੇ ਖਾਲੀ ਪਏ ਸੀ, ਹਨਾ, ਕੁਰਸੀਆਂ ਵੀ ਪਲਟੀਆਂ ਹੋਈਆਂ ਸੀ, ਮੰਜੇ ਟੇਢੇ ਸਿੱਧੇ, ਮਤਲਬ ਐਂ ਲੱਗਦਾ ਸੀ ਵੀ ਇੱਥੇ ਕੁਝ ਹੋ ਕੇ ਹਟਿਆ ਔਰ ਉੱਥੇ ਕੋਈ ਨਹੀਂ ਸੀ।
ਜੀ। ਹੂੰ
ਫਿਰ ਅਸੀਂ ਹੌਲੀ ਹੌਲੀ ਅੱਗੇ ਵੱਧਦੇ ਗਏ ਤੇ ਮੈਂ ਇਕੱਲਾ ਸੀ, ਦੋ ਤਿੰਨ ਪੱਤਰਕਾਰ ਮੇਰੇ ਤੋਂ ਕਾਫੀ ਅੱਗੇ ਲੱਗ ਗਏ ਤੇ ਮੈਂ ਆਪਣੀ ਫੋਟੋਆਂ ਫੋਟੋਆਂ ਖਿੱਚਦਾ ਗਿਆ।
ਜੀ।
ਤੇ ਉੱਥੇ ਹੌਲੀ ਹੌਲੀ ਅੱਗੇ ਵੱਧ ਕੇ ਮੈਂ ਦੇਖਿਆ ਕਿ ਜਿਹੜੇ ਰੈਪਿਡ ਐਕਸ਼ਨ ਫੋਰਸ ਦੀ ਜਿਹੜੀ ਯੂਨੀਫਾਰਮ ਹੈ ਪੰਜਾਬ ਪੁਲਿਸ ਦੀ, ਉਹਨਾਂ ਨੇ ਮੈਨੂੰ ਪੁੱਛਿਆ ਕਿਆ ਕਰ ਰਹੇ ਹੋ?
ਜੀ।
ਮੈਂ ਕਿਹਾ ਅਸੀਂ ਮੀਡੀਆ ਤੋਂ ਆਏ ਹਾਂ। ਤੇ ਉਹਨਾਂ ਨੇ ਕਿਹਾ ਚਲੋ ਠੀਕ ਹੈ।
ਬਿਲਕੁਲ।
ਤੇ ਫਿਰ ਅੱਗੇ ਅੱਗੇ ਜਿਹੜੀ ਹੈ ਆਵਾਜ਼ਾਂ ਆਉਣ ਲੱਗ ਗਈਆਂ, ਉਹ ਆਵਾਜ਼ਾਂ ਬੁਲਡੋਜ਼ਰ ਦੀਆਂ ਸੀ।
ਹੂੰ
ਤਾਂ ਜਿਸ ਤਰ੍ਹਾਂ ਜਿਸ ਤਰ੍ਹਾਂ ਸਾਇਲੈਂਸ ਤੋਂ ਜਿਸ ਤਰ੍ਹਾਂ ਬਹੁਤ ਇੱਕਦਮ ਸੁਨਸਾਨ ਜਿਹੜਾ ਵੀਰਾਨ ਸੀ ਟੇਲ ਐਂਡ, ਜਿਵੇਂ ਜਿਵੇਂ ਅੱਗੇ ਵੱਧਦੇ ਗਏ ਤੇ ਬੁਲਡੋਜ਼ਰ ਵੱਲ, ਤੇ ਆਵਾਜ਼ਾਂ ਬੁਲਡੋਜ਼ਰ ਦੀਆਂ ਤੇਜ਼ ਹੁੰਦੀਆਂ ਗਈਆਂ।
ਹੂੰ ਓਕੇ।
ਮਤਲਬ ਐਂ ਲੱਗਦਾ ਸੀ ਬਈ ਮਤਲਬ ਅੱਗੇ ਕੋਈ ਬਹੁਤ ਹੀ ਤਹਿਸ ਨਹਿਸ ਹੋ ਰਿਹਾ ਹੈ, ਅੱਗੇ ਪਿੱਛੋਂ ਇੱਕਦਮ ਸੁਨਸਾਨ ਹੈ ਸਾਰਾ, ਕਿਉਂਕਿ ਕਿਸਾਨਾਂ ਨੂੰ ਤਾਂ ਉੱਥੋਂ ਖਦੇੜਿਆ ਜਾ ਚੁੱਕਿਆ ਸੀ।
ਹੂੰ ਜੀ।
ਤੇ ਉਹ ਸਾਰਾ ਮੰਜ਼ਰ ਮੈਂ ਦੇਖਿਆ, ਉੱਥੇ ਬਹੁਤ ਪੁਲਿਸ ਵਾਲੇ ਸੀ, ਕਾਫੀ you know over crowded, ਬੜਾ ਅਨਰੂਲੀ ਜਿਹਾ ਮੌਬ ਸੀ। ਮਤਲਬ ਪੁਲਿਸ ਵਾਲੇ ਵੀ ਬੜੇ ਅਨਰੂਲੀ ਮੌਬ ਮੈਂ ਕਹਿ ਸਕਦਾ ਇਹਨੂੰ, ਮਤਲਬ ਕਿ ਆਊਟ ਆਫ ਕੰਟਰੋਲ, ਜਿਹਨੂੰ ਆਪਾਂ ਕਹਿੰਦੇ ਨਾ ਪੁਲਿਸ ਆਊਟ ਆਫ ਕੰਟਰੋਲ ਹੋ ਜਾਵੇ, ਮਤਲਬ ਡਾਂਗਾ ਨਾਲ ਹੀ ਤੁਸੀਂ ਤੰਬੂ ਨੂੰ ਐਂ ਕਰਨਾ, ਕੁਰਸੀ ਨੂੰ ਐਂ ਕਰਨਾ, ਸਿੱਧਾ ਕਰਨਾ, ਤੁਸੀਂ ਮਤਲਬ ਆਪਣੇ ਲੋਕਾਂ ਤੇ ਆਪਣੀ ਸਟੇਟ ਦੇ ਲੋਕਾਂ ਦੀ ਤੁਸੀਂ ਇਸ ਤਰ੍ਹਾਂ ਬਿਹੇਵ ਕਰ ਰਹੇ ਹੋ।
ਜੀ। ਜੀ।
ਪਹਿਲਾਂ ਤਾਂ ਉਹਨਾਂ ਨੂੰ ਖਦੇੜਤਾ, ਉਹ ਵਿਚਾਰੇ ਚਲੇ ਗਏ, ਬੱਸਾਂ 'ਚ ਪਾ ਕੇ ਉਹਨਾਂ ਨੂੰ ਭੇਜਤਾ, ਹੈਨਾ।
ਹੂੰ
ਫਿਰ ਉਸ ਤੋਂ ਉਹਦੇ ਬਾਵਜੂਦ ਵੀ ਤੁਸੀਂ ਹਟੇ ਨਹੀਂ, ਤੁਸੀਂ ਮਤਲਬ ਮਤਲਬ ਚਾਹੁੰਦੇ ਕੀ ਸੀ ਮੈਨੂੰ ਸਮਝ ਨਹੀਂ ਆਇਆ।
ਹੂੰ
ਇੰਨੀ ਤਹਿਸ ਨਹਿਸ, ਤੁਸੀਂ ਬੁਲਡੋਜ਼ਰ ਕਲਚਰ ਸਾਰਾ ਬੁਲਡੋਜ਼ ਕਰਤਾ ਉਹਨਾਂ ਦਾ ਸਾਰਾ, ਹੈ ਨਾ, ਜਿਵੇਂ ਕੋਈ ਗੁੱਸਾ ਹੋਵੇ ਕਿਸੇ ਤਰ੍ਹਾਂ ਦੀ, ਸਰਕਾਰ ਨੇ ਕੋਈ ਖੁੰਦਕ ਕੱਢਣੀ ਹੋਵੇ, ਇਸ ਤਰੀਕੇ ਨਾਲ ਉੱਥੇ ਤਹਿਸ ਨਹਿਸ ਮੈਂ ਜਿਹੜੀ ਆ ਉਹ ਦੇਖੀ।
ਹੂੰ ਜੀ। ਜੀ ਸਰ, ਇੱਕ ਪਾਸੇ ਸਰਕਾਰ ਕਹਿੰਦੀ ਹੈ ਵੀ ਇੰਡੀਆ ਇੱਕ ਡੈਮੋਕ੍ਰੈਟਿਕ ਕੰਟਰੀ ਹੈ ਤੇ ਸੰਵਿਧਾਨ ਦੇ ਅਕੋਰਡਿੰਗ ਵੀ ਡੈਮੋਕ੍ਰੈਟਿਕ ਕੰਟਰੀ ਹੈ, ਪਰ ਜਿਵੇਂ ਫਰੀਡਮ ਆਫ ਪ੍ਰੈਸ the index ਦੇਖੀਏ, ਉਹ 'ਚ ਆਪਾਂ ਸਭ ਤੋਂ ਥੱਲੇ ਲਾਈ ਕਰਦੇ ਹਾਂ, ਇੱਕ ਸੌ ਬਿਆਸੀ ਸ਼ਾਇਦ ਆਪਣਾ ਸੈਂਸ ਦੇ ਅਕੋਰਡਿੰਗ ਸੈਂਸਸ ਆ ਇੰਡੀਆ ਦਾ ਪ੍ਰੈਸ ਫਰੀਡਮ ਦੇ ਵਿੱਚ।
ਹਾਂ
ਜਿਵੇਂ ਪੱਤਰਕਾਰਾਂ ਦੇ ਖਿਲਾਫ ਪੰਜਾਬ ਪੁਲਿਸ ਨੇ ਉਸ ਦਿਨ ਕਾਰਵਾਈ ਕੀਤੀ ਕਿਸਾਨੀ ਅੰਦੋਲਨ ਨੂੰ ਖਦੇੜਨ ਸਮੇਂ, ਉਸ ਸਮੇਂ ਵੀ ਸਰ ਉੱਥੇ ਮੌਜੂਦ ਸਨ, ਸਰ ਦਾ ਫੋਨ ਖੋਇਆ ਗਿਆ, ਬਕਾਇਦਾ ਇਹਨਾਂ ਨੂੰ ਫੜਿਆ ਗਿਆ, ਪੰਜਾਬ ਪੁਲਿਸ ਦੇ ਵੱਲੋਂ ਅਬਿਊਜ਼ਿੰਗ ਲੈਂਗੁਏਜ ਦੀ ਵਰਤੋਂ ਕੀਤੀ ਗਈ। ਸਰ, ਉਹ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰੋ ਸਾਡੇ ਦਰਸ਼ਕਾਂ ਨਾਲ, ਕਿਵੇਂ ਦਾ ਸੀ ਉਸ ਸਮੇਂ?
ਦੇਖੋ, ਮੈਂ ਮਤਲਬ ਪੰਜਾਬ ਪੁਲਿਸ ਦਾ ਜਿਹੜਾ ਰਵੱਈਆ ਹੈ ਪੂਰਾ ਅਨਰੂਲੀ ਸੀ, ਮੈਂ ਤੁਹਾਨੂੰ ਦੱਸ ਚੁੱਕਿਆ।
ਹੂੰ
ਤੇ ਜਦੋਂ ਮੈਂ ਸ਼ਾਰਟਸ ਲੈ ਰਿਹਾ ਸੀ, ਵੀਡੀਓਜ਼ ਲੈ ਰਿਹਾ ਸੀ, ਤੇ ਉਦੋਂ ਇੱਕ ਪੁਲਿਸ ਵਾਲਾ ਜਿਹੜਾ ਸੀ ਥੋੜੇ ਹਾਇਰ ਰੈਂਕ ਦਾ ਲੱਗ ਰਿਹਾ ਸੀ, ਕਾਂਸਟੇਬਲ ਨਹੀਂ ਸੀ, ਉਸ ਤੋਂ ਉੱਪਰਲੇ ਕਿਸੇ ਰੈਂਕ ਦਾ ਸੀ।
ਜੀ।
ਤੇ ਉਹਨੇ ਮੇਰੇ ਵੱਲ ਵੇਖ ਕੇ, ਹਾਂ ਬਈ ਕਿਵੇਂ ਹੈ ਨਾ? ਮੈਂ ਕਿਹਾ ਮੈਂ ਇੱਦਾਂ ਮੋਹਾਲੀ ਤੋਂ ਅਸੀਂ ਜਰਨਲਿਸਟ ਹਾਂ ਮੈਂ ਵੀ।
ਹੂੰ।
ਤੇ ਮੈਂ ਕਹਿੰਦਾ I card, ਮੈਂ ਕਿਹਾ I card ਨਹੀਂ ਹੈਗਾ, ਮੈਂ ਕਿਹਾ ਯੂਟਿਊਬਰ ਹੁੰਦੇ ਆ, ਫ੍ਰੀਲਾਂਸ ਜਰਨਲਿਸਟ ਹੁੰਦੇ ਆ, ਹੈ ਨਾ।
ਬਿਲਕੁਲ।
ਮੇਰਾ ਪੁਰਾਣਾ ਪੰਜਾਬ ਗਵਰਨਮੈਂਟ ਐਕ੍ਰੈਡੀਟੇਸ਼ਨ ਕਾਰਡ ਕਈ ਵਾਰੀ ਪਹਿਲਾਂ ਹਿੰਦੁਸਤਾਨ ਟਾਈਮਜ਼ ਦਾ ਹੈ ਨਾ, ਉਹ ਤਾਂ ਕਦੋਂ ਦਾ ਹੁਣ ਉਹ ਹੋ ਗਿਆ, ਆਊਟਡੇਟਡ ਹੋ ਗਿਆ।
ਜੀ, ਬਿਲਕੁਲ।
ਹੁਣ ਅਸੀਂ ਆਪਣੇ ਦਾ ਅਦਾਰੇ ਖੋਲ ਕੇ ਬੈਠੇ ਹਾਂ, ਹੈ ਨਾ, ਆਪਣੇ ਐਕ੍ਰੈਡੀਟੇਸ਼ਨ ਕਾਰਡ ਹੁਣ ਕਿੱਥੇ ਰਹਿੰਦੇ ਆ ਹੁਣ।
ਹੂੰ। ਜੀ। ਹੂੰ।
ਤੇ ਮੇਰੇ ਕੋਲ ਕੈਰਵੈਨ ਦਾ ਇੱਕ ਜਿਹੜਾ ਮੇਰਾ ਪੁਰਾਣਾ ਕੋਈ I card ਪਿਆ ਸੀ, ਉਹ ਵੀ ਕਾਰ 'ਚ ਪਿਆ ਸੀ। ਮੈਂ ਕਿਹਾ ਉਹ ਮੇਰੇ ਕੋਲ ਕਾਰ 'ਚ ਪਿਆ। ਉਹਨੇ ਕੁਝ ਨਹੀਂ ਸੁਣਿਆ ਜੀ।
ਜੀ।
ਉਹਨੇ ਕਿਹਾ ਫਿਰ ਉਹਨੇ ਕਿਹਾ ਚਲੋ ਠੀਕ ਹੈ। ਜਦ ਇੱਕ ਦੂਸਰੇ ਦੋ ਹੋਰ ਪੁਲਿਸ ਵਾਲੇ ਸੀ, ਜਦੋਂ ਉਹਨਾਂ ਨੇ ਦੇਖਿਆ ਮੈਂ ਉੱਥੇ ਗੱਲਬਾਤ ਕਰ ਰਿਹਾ ਸੀ ਜਿਹੜੇ ਸਮਾਨ ਚੁੱਕ ਰਹੇ ਸੀ ਲੋਕ, ਤੇ ਉਹ ਪਹਿਲਾਂ ਮੈਨੂੰ ਲੱਗਿਆ ਕਿਸਾਨ ਨੇ, ਤੇ ਮੈਂ ਉਹਨਾਂ ਨਾਲ ਗੱਲਬਾਤ ਕੀਤਾ, ਕਹਿੰਦੇ ਨਹੀਂ ਅਸੀਂ ਕੋਈ ਬਿਆਨ ਨਹੀਂ ਦੇ ਸਕਦੇ ਇਸ ਵੇਲੇ।
ਹੂੰ। ਜੀ।
ਤਾਂ ਉਹਨੇ ਮੂੰਹ ਢੱਕ ਲਿਆ ਉਹ ਬੰਦੇ ਨੇ ਜਿਹੜਾ ਸਿਵੀਲੀਅਨ ਸੀ ਉੱਥੇ, ਹੈ ਨਾ, ਜਿਹੜਾ ਟਰੋਲੇ ਟਰੋਲੇ ਨੂੰ ਲੈ ਕੇ ਜਾ ਰਹੇ ਸੀ ਪੁਲਿਸ ਵਾਲਿਆਂ ਨਾਲ ਗੱਲ ਕਰਕੇ, ਹੈ ਨਾ, ਟਰੋਲਿਆਂ ਨੂੰ।
ਜੀ। ਹੂੰ। ਜੀ।
ਔਰ ਕਈ ਲੋਕ ਸੀ ਉੱਥੇ ਸਿਵੀਲੀਅਨ ਜਿਹੇ ਸੀ। ਪਹਿਲਾਂ ਮੈਨੂੰ ਲੱਗਿਆ ਕਿਸਾਨ ਨੇ, ਲੇਕਿਨ ਉਹ ਫਿਰ ਮੈਨੂੰ ਲੱਗਿਆ ਫਿਰ ਮਤਲਬ ਕਨਫਿਊਜ਼ਨ ਜਿਹੀ ਸੀ ਬੜੀ, ਜੇ ਕਿਸਾਨ ਨੇ ਤਾਂ ਕਿਸਾਨਾਂ ਨੂੰ ਤਾਂ ਖਦੇੜਤਾ, ਉਹਨਾਂ ਨੂੰ ਤਾਂ ਨਠਾਤਾ, ਫਿਰ ਇਹ ਕੌਣ ਨੇ?
ਹੂੰ। ਜੀ।
ਕੀ ਇਹ ਉਹਨਾਂ ਦੀ ਰਿਕੁਐਸਟ ਤੇ ਦੁਬਾਰਾ ਆਏ ਨੇ ਵੀ ਸਾਨੂੰ ਸਮਾਨ ਤਾਂ ਚੁੱਕ ਲੈਣ ਦਿਓ?
ਹੂੰ। ਬਿਲਕੁਲ।
ਲੇਕਿਨ ਉਹ ਸਮਾਨ ਵੀ ਚੁੱਕਣਾ ਬੜੀ ਇੱਕ ਬੜੇ ਸ਼ੱਕੀ ਤਰੀਕੇ ਨਾਲ ਮਤਲਬ ਸਾਰਾ ਕੁਝ ਹੋ ਰਿਹਾ ਸੀ। ਜਦ ਉਹਨਾਂ ਨੇ ਆਬਜ਼ਰਵ ਕੀਤਾ, ਉਹਨਾਂ ਨਾਲ ਵੀ ਗੱਲ ਕਰ ਰਹੇ ਆ ਔਰ ਰੀਲਾਂ ਬਣਾ ਰਿਹਾ ਪੁਲਿਸ ਵਾਲਿਆਂ ਦੀਆਂ, ਫਿਰ ਉਹਨਾਂ ਨੇ ਕਿਹਾ ਬਈ ਤੁਸੀਂ I card ਦਿਖਾ ਆਪਣਾ।
ਜੀ।
ਮੈਂ ਉਹਨਾਂ ਨੂੰ ਕਿਹਾ, ਮੈਂ ਕਿ ਮੈਂ ਤੈਨੂੰ ਦੱਸਿਆ ਤਾਂ ਹੈ ਕਿ ਮਤਲਬ ਹੈ ਨਾ ਵੀ ਇਸ ਤਰ੍ਹਾਂ I card ਕੋਈ ਇੱਥੇ ਕਿਹੜਾ ਕਰਫਿਊ ਲੱਗਿਆ ਹੋਇਆ ਇੱਥੇ, I card ਮੇਰਾ ਕਾਰ 'ਚ ਪਿਆ ਹੈਗਾ, ਤੁਸੀਂ ਮੇਰਾ ਚੈਨਲ ਦੇਖ ਲਓ ਸਾਡਾ, ਹੈ ਨਾ, ਸਟੋਰੀ ਟਾਕ ਚੈਨਲ ਦੇਖ ਲਓ, ਤੇ ਉਹ ਸਾਰੇ ਲੱਗੇ ਹੋਏ ਨੇ।
ਬਿਲਕੁਲ। ਹੂੰ। ਹੂੰ। ਬਿਲਕੁਲ।
ਮੈਂ ਕਿਹਾ ਦੂਜੇ ਵੀ ਤਾਂ ਸਾਰੇ ਲੱਗ ਕੇ ਰੀਲਾਂ ਖਿੱਚ ਕੇ ਗਏ ਨੇ ਉੱਥੇ, ਜ਼ੀ ਨਿਊਜ਼ ਵਾਲੇ, ਨਿਊਜ਼ ਅਠਾਰਾਂ ਵਾਲੇ, ਉਹ ਕੈਮਰਾ ਆਪਣੇ ਹਿਸਾਬ ਨਾਲ ਜੋ ਵੀ ਇਨਸਟਰਕਸ਼ਨਸ ਹੋਣਗੀਆਂ ਜਾਂ ਨਹੀਂ ਹੋਣਗੀਆਂ, ਉਹਨਾਂ ਸਿਰਫ ਇਕੱਲੇ ਬੁਲਡੋਜ਼ਰ ਦੀ ਪਿਕਚਰ ਲੈ ਕੇ ਆਪਣੀ ਕਮੈਂਟਰੀ ਜੋ ਹੁੰਦਾ ਨੈਸ਼ਨਲ ਮੇਨ ਸਟ੍ਰੀਮ ਮੀਡੀਆ ਦਾ, ਉਸ ਹਿਸਾਬ ਨਾਲ ਗੋਦੀ ਮੀਡੀਆ ਦਾ ਜੋ ਸਾਰਾ ਹਿਸਾਬ ਕਿਤਾਬ ਉਹ ਦੋ ਤਿੰਨ ਚੈਨਲ ਆ ਕੇ ਉਹ ਸਾਰਾ ਕਰਕੇ ਆਪਣਾ ਜਾ ਚੁੱਕੇ ਸੀ।
ਹੂੰ। ਜੀ। ਹੂੰ। ਬਿਲਕੁਲ।
ਤੇ ਉਹਨਾਂ ਨੇ ਫਿਰ ਮੈਨੂੰ ਸਕਫਲ ਕੀਤਾ, ਪਿੱਛੋਂ ਫੜਿਆ। ਮੈਂ ਕਿਹਾ ਇੱਕ ਮਿੰਟ, ਇੱਕ ਵਰਦੀ ਵਾਲਾ ਵੀ ਸੀ ਉੱਥੇ, ਔਰ ਸੌਰੀ ਇੱਕ ਪਲੇਨ ਵਰਦੀ 'ਚ ਵੀ ਸੀ, ਮਤਲਬ ਕਿ ਪਲੇਨ ਕੱਪੜਿਆਂ ਵਾਲਾ ਸੀ, ਤੇ ਉਹ ਹੈਗਾ ਪੁਲਿਸ ਵਾਲੇ ਦੇ ਨਾਲ ਹੀ ਸੀ, ਉਹਦੇ ਮੂੰਹ 'ਚੋਂ ਵੀ ਸ਼ਰਾਬ ਪੀਣ ਦੀ ਸਮੈਲ ਆ ਰਹੀ ਸੀ।
ਜੀ। ਸਿਵਲ। ਹੂੰ।
ਫਿਰ ਉਹ ਮੇਰੇ ਸਾਹਮਣੇ ਹੋਇਆ, ਫਿਰ ਉਹਨੇ ਮੂੰਹ ਵੀ ਬੰਦ ਕਰ ਲਿਆ, ਉਹਨੂੰ ਪਤਾ ਲੱਗ ਗਿਆ ਬਈ ਇਹ ਮੈਨੂੰ ਇਦਾਂ ਸਮੈਲ ਕਰ ਰਿਹਾ ਇਦਾਂ, ਹੈ ਨਾ। ਫਿਰ ਮੈਂ ਕਿਹਾ ਤੂੰ ਮੈਨੂੰ ਹੱਥ ਕਿਵੇਂ ਲਾ ਰਿਹਾ, ਤੂੰ ਕੌਣ ਹੈ? ਮੈਂ ਕਿਹਾ ਤੂੰ ਇਨ ਪਲੇਨ ਕਲੋਥਸ ਹੈਗਾ, ਤੇਰੀ ਕੀ ਆਇਡੈਂਟੀਟੀ ਹੈਗੀ, ਤੂੰ ਤਾਂ ਮੈਨੂੰ ਹੱਥ ਫਰਿਸਕ ਕਿਵੇਂ ਵੀ ਨਹੀਂ ਕਰ ਸਕਦਾ, ਤੁਸੀਂ ਮੈਨੂੰ ਫਰਿਸਕ ਕਿਵੇਂ ਕਰ ਸਕਦੇ ਹੋ?
ਜੀ। ਜੀ।
ਮੈਨੂੰ ਐਸਐਸਪੀ ਕੋਲ ਗੱਲ ਕਰਾਓ, ਐਸਐਸਪੀ ਨਾਲ ਮੇਰੀ ਗੱਲ ਕਰਾਓ, ਜਾਂ ਆਪਣੇ ਕਿਸੇ senior DSP SP rank ਦੇ ਅਫਸਰ ਨਾਲ ਗੱਲ ਕਰਾਓ।
ਬਿਲਕੁਲ।
ਉਹ ਕਹਿੰਦੇ ਕਰਾਉਣੇ ਆ ਤੇਰੀ ਗੱਲ, ਹੁਣੇ ਕਰਾਉਣੇ ਆ, ਖੜ ਜਾ, ਮੈਂ ਤੈਨੂੰ ਇਹਦਾ I card ਕੋ I card ਨਹੀਂ ਹੈ ਇਹਦੇ ਕੋਲੇ, ਆਹ ਹੈ ਉਹ ਹੈ, ਨਾ।
ਹੂੰ। ਹੂੰ।
ਮੇਰੇ ਕੋਲ ਇੱਕ ਵਿਟਾਮਿਨ ਡੀ ਦੇ ਕੈਪਸੂਲ ਸੀ ਜਿਹੜਾ ਮੈਂ ਡਿਨਰ ਤੋਂ ਬਾਅਦ ਲੈਣਾ ਹੁੰਦਾ ਸੀ, ਉਹ ਮੈਂ ਘਰੋਂ ਤੁਰ ਕੇ ਫਟਾਫਟ ਪਾਕਟ 'ਚ ਹੀ ਪਾ ਲਿਆ ਸੀ।
ਜੀ। ਹੂੰ।
ਉਹ ਪੱਤਾ ਜਿਹੜਾ ਦੇਖਿਆ ਉਹਨਾਂ ਨੇ, ਇਹ ਤਾਂ ਨਸ਼ੇੜੀ ਹੈ ਜੀ, ਹੈ ਨਾ।
ਹੂੰ। ਅੱਛਾ।
ਤੇ ਹਾਂ, ਉਹ ਮੇਰਾ ਪਰਨਾ ਬੰਨਿਆ ਹੋਇਆ ਸੀ ਰਾਤੀ, ਕੈਜੂਅਲੀ ਥੋੜਾ ਮੈਂ ਡਰੈਸ ਸੀ, ਹੈ ਨਾ, ਇੱਕ ਤਾਂ ਇਹ ਵੀ ਕਾਰਨ ਹੋ ਸਕਦਾ।
ਹੂੰ।
ਬਟ ਵਟਐਵਰ, ਜਦ ਮੈਂ ਉਹਨਾਂ ਨਾਲ ਸਲੀਕੇ ਨਾਲ ਗੱਲ ਕੀਤੀ ਪੂਰੀ, ਉਹ ਉਹਨਾਂ ਨੇ ਕੁਝ ਨਹੀਂ ਸੁਣੀ ਮੇਰੀ, ਤੇ ਉਹਨਾਂ ਨੇ ਮੇਰਾ ਫੋਨ ਖੋਹ ਲਿਆ।
ਹੂੰ।
ਮੈਂ ਕਿਹਾ ਤੁਸੀਂ, ਮੈਂ ਬਹੁਤ ਮਤਲਬ ਚੀਕਿਆ, ਮੈਂ ਚਲਾਇਆ, ਹੈ ਨਾ।
ਅੱਛਾ।
ਫਿਰ ਉੱਥੇ ਇੱਕ ਹੋਰ ਜਰਨਲਿਸਟ ਸੀ, ਹੈ ਨਾ, ਉਹ ਮੈਨੂੰ ਦੂਜੇ ਪਾਸੇ ਘੋਖੇ, ਹੈ ਨਾ, ਖਿੱਚੇ, ਤੇ ਇਧਰੋਂ ਮੈਂ ਉਹਨੂੰ ਵੀ ਭਜਾਤਾ ਕਹਿ ਕੇ ਬਈ ਤੁਹਾਡੇ ਤੇਰੇ ਡਾਂਗਾ ਪੈਣੀ ਹੈ।
ਅੱਛਾ।
ਤੇ ਇਹ ਚੀਜ਼ ਮੈਂ ਇਹਨਾਂ ਨੇ ਤਿੰਨ ਜਣਿਆਂ ਨੇ ਚੰਗੇ ਮਸਕੂਲਰ ਹੈਫਟੀ, ਜਿਵੇਂ ਗੁੰਡੇ ਨਹੀਂ ਹੁੰਦੇ, ਉਸ ਤਰ੍ਹਾਂ ਬਿਹੇਵ ਕਰ ਰਹੇ ਸੀ ਇਕੱਲੇ ਮੇਰੇ ਨਾਲ ਹੀ।
ਜੀ।
ਓਵਰਆਲ ਹੀ ਚੀਜ਼ਾਂ ਦਾ ਕੋਈ ਖੁੰਦਕ ਹੈ?
ਹੂੰ
ਮਤਲਬ ਤੁਸੀਂ ਇੱਕ ਕੁਰਸੀਆਂ ਕੁਰਸੀਆਂ ਨੂੰ ਐ ਕਰ ਰਹੇ ਹੋ, ਤੁਸੀਂ ਤੰਬੂਆਂ ਨੂੰ ਐ ਪਾੜ ਰਹੇ ਹੋ, ਤੁਸੀਂ ਬੈਨਰ ਬੈਨਰ ਨੂੰ ਐ, ਉਹਨੇ ਐ ਪਾੜਨ ਲੱਗਿਆ, ਉਹਨੇ ਦੇਖਿਆ ਮੈਂ ਨੋਟਿਸ ਕਰ ਰਿਹਾ, ਫਿਰ ਉਹ ਤਹਿ ਮਾਰਨ ਲੱਗ ਗਿਆ, ਸਾਈਡ ਤੇ ਰੱਖਤਾ ਹੈ ਨਾ।
ਹੂੰ ਜੀ।
ਤੋ basically I was an obstacle, ਮੈਂ ਉਹਨਾਂ ਦੇ ਕੰਮ 'ਚ ਵਿਘਨ ਪੈ ਰਿਹਾ ਸੀ, ਵਿਘਨ ਨਾ ਕੁਝ ਕਰਦਾ ਹੋਇਆ।
ਹੂੰ
ਮੈਂ ਕਿਹੜਾ ਉਹਨਾਂ ਨੂੰ ਫਿਜ਼ੀਕਲੀ ਰੋਕ ਰਿਹਾ ਸੀ, ਮੈਂ ਤਾਂ ਆਪਦੇ ਸੈੱਲ ਫੋਨ ਤੋਂ ਕੈਪਚਰ ਕਰ ਰਿਹਾ ਸੀ।
ਜੀ।
ਤੇ ਉਹਨਾਂ ਨੇ ਮੇਰਾ ਫੋਨ ਖੋਹ ਲਿਆ, ਨਾਲ ਮੈਨੂੰ ਗਾਲਾਂ ਕੱਢੀਆਂ।
ਹੂੰ
ਦੇਖੋ, ਮੈਨੂੰ ਉਹਨਾਂ ਦੇ ਗਾਲਾਂ ਕੱਢਣ ਤੇ ਅਫਸੋਸ ਨਹੀਂ ਹੈ ਨਾ, ਉਹ ਪੈਥੇਟਿਕ, ਮੈਨੂੰ ਉਹਨਾਂ ਤਰਸ ਆਉਂਦਾ ਐਕਚੁਅਲੀ।
ਜੀ।
ਜਿਹੜੇ ਕਾਂਸਟੇਬਲ ਰੈਂਕ ਦੇ, ਏਐਸਆਈ ਰੈਂਕ ਦੇ, ਇਹ ਜਿਹੜਾ ਥੱਲੜਾ ਜਿਹੜਾ ਲੋਟ ਹੈ, ਜਿਹੜਾ ਨਾ ਆਈਪੀਐਸ ਹੈ ਨਾ ਪੀਪੀਐਸ ਹੈ, ਹੈ ਨਾ, ਇਹ ਰਿਕਰੂਟਮੈਂਟ, ਇਹ ਜਿਹੜੀ ਭਰਤੀ ਹੈ ਥੱਲੇ ਦੀ ਸਾਰੀ, ਇਹ ਜਿਸ ਤਰ੍ਹਾਂ ਯੂਜ਼ ਹੋ ਰਹੀ ਹੈ, ਇਹ ਗਧੇ ਘੋੜਿਆਂ ਦੀ ਤਰ੍ਹਾਂ ਯੂਜ਼ ਹੋ ਰਹੀ ਹੈ ਸਾਰੀ, ਹੈ ਨਾ, ਹੈ ਨਾ।
ਜੀ। ਬਿਲਕੁਲ ਜੀ।
ਔਰ ਦੇ ਵਰ ਸੋ ਇੰਟੌਕਸੀਕੇਟਿਡ, ਮੈਂ ਕਹਿਣਾ ਨਹੀਂ ਚਾਹੀਦਾ ਬਾਰ-ਬਾਰ, ਪਰ ਜਿਹੜੀ ਜਿਹੜੀ ਗੱਲ ਹੈਗੀ ਉਹ ਤਾਂ ਹੈਗੀ ਹੋਈ ਹੈ।
ਹੂੰ
ਉਹਨਾਂ ਚੋਂ ਕੁਝ ਨਸ਼ੇ 'ਚ ਸੀ ਪੁਲਿਸ ਵਾਲੇ, ਹੈ ਨਾ, ਜਿਵੇਂ ਮਤਲਬ ਬਿਨਾਂ ਸ਼ਰਾਬ ਪੀਤੇ ਇਹ ਕੰਮ ਉਹਨਾਂ ਕੋਲ ਹੋ ਰਹੀ ਹੋ ਨਹੀਂ ਰਿਹਾ ਹੁੰਦਾ।
ਹੂੰ ਬਿਲਕੁਲ।
ਮਤਲਬ ਇਹ ਵੀ ਇਹ ਵੀ ਹੋ ਸਕਦਾ, it's a tough job you know ਸਾਰੇ ਸਟੇਟ ਦੀ, ਸਾਰੇ ਪੰਜਾਬ ਦੀ ਉੱਥੇ ਪੁਲਿਸ ਲੱਗੀ ਹੋਈ ਹੈ।
ਬਿਲਕੁਲ।
ਤੇ ਉਹਨਾਂ ਨੇ ਫਿਰ ਮੇਰਾ ਫੋਨ ਖੋਲ੍ਹਿਆ ਤੇ ਮੈਨੂੰ ਉੱਥੋਂ ਉਹਨਾਂ ਨੇ ਕਿਹਾ ਵੀ ਤੂੰ ਦੌੜ ਜਾ। ਤੇ ਮੈਂ ਇੱਕ ਨੂੰ ਕਿਹਾ, ਮੈਂ ਕਿਹਾ ਮੈਨੂੰ ਮੇਰਾ ਫੋਨ ਕਦੋਂ ਮਿਲੇਗਾ, ਤੁਸੀਂ ਮੈਨੂੰ ਇਹ ਦੱਸੋ।
ਜੀ।
ਕਹਿੰਦੇ ਤੈਨੂੰ ਤੇਰਾ ਫੋਨ ਅਗਲੇ ਜਨਮ 'ਚ ਵੀ ਨਹੀਂ ਮਿਲ ਸਕਦਾ।
ਅੱਛਾ, ਤਾਨਾਸ਼ਾਹੀ।
ਹਾਂ, ਯੈਸ, ਤਾਨਾਸ਼ਾਹੀ ਕਹਿ ਲਓ ਜਾਂ ਕੁਝ ਕਹਿ ਲਓ, you know but they were pitiable character, lower rank ਦੇ ਵਿਚਾਰੇ ਉਹ ਪੁਲਿਸ ਵਾਲੇ ਸੀ, ਹੈ ਨਾ।
ਹੂੰ
ਉਹਨਾਂ ਤੇ ਕੀ ਗੁੱਸਾ ਕੱਢਣਾ, ਉਹਨਾਂ ਨਾਲ ਸ਼ਿਕਾਇਤ ਕੀ ਹੈ? ਸ਼ਿਕਾਇਤ ਤਾਂ ਸਿਸਟਮ ਤੋਂ ਹੈ, ਸ਼ਿਕਾਇਤ ਤਾਂ ਐਸਐਸਪੀ ਤੋਂ ਹੈ, ਮਤਲਬ ਕਿ ਲੋਕਾਂ ਦੀ ਸ਼ਿਕਾਇਤ, ਕੱਲੀ ਮੇਰੀ ਗੱਲ ਨਹੀਂ।
ਜੀ।
ਕੱਲੀ ਮੇਰਾ ਤਾਂ ਚਲੋ ਫੋਨ ਮਿਲ ਗਿਆ, ਬਤੌਰ ਪੱਤਰਕਾਰ ਅਗਲੇ ਦਿਨ ਜਾ ਕੇ ਮੈਂ ਫੋਨ ਲੈ ਲਿਆ, ਪਰ ਉਹਨਾਂ ਲੋਕਾਂ ਦਾ ਕੀ ਬਣੇਗਾ ਜਿਹੜੇ ਮਤਲਬ ਹੈਂਡ ਟੂ ਮਾਊਥ ਜਿਹੜੇ ਕਿਸਾਨ ਨੇ, ਜਿਹੜੇ ਛੋਟੇ ਕਿਸਾਨ ਨੇ, ਜਿਨ੍ਹਾਂ ਕੋਲੇ ਦੋ ਦੋ ਕਿੱਲੇ ਪੈਲੀ ਹੈ ਸਿਰਫ, ਉਹਨਾਂ ਨੇ ਆਪਦੇ ਵਿਚਾਰੇ ਦੇ ਟਰੋਲੇ ਜਿਹੜੇ ਨੇ ਉੱਥੇ ਖੜਾਏ ਆ, ਹਨਾ, ਉਹ ਟਰੋਲੇ ਗਵਾ ਗਵਾਚ ਗਏ, ਟਰੈਕਟਰਾਂ ਦੇ ਨੁਕਸਾਨ ਹੋ ਗਏ।
ਬਿਲਕੁਲ। ਜੀ। ਹੂੰ ਜੀ।
ਉਹ ਕਹਿੰਦੇ ਕਿ ਅੱਧਾ ਦਰਜਨ, ਮੇਰੇ ਖਿਆਲ ਛੇ ਸੱਤ ਟਰੈਕਟਰ ਵੀ ਨਹੀਂ ਲੱਭੇ, ਹਨਾ।
ਹਾਂ, ਲੱਭੇ ਹਾਲੇ ਤੱਕ, ਬਿਲਕੁਲ।
ਹਾਂ, ਮਤਲਬ ਇੱਕ ਆਮ ਆਦਮੀ ਹੈ ਜਿਹਨ ਜਿਹਦੀ ਜਿਹੜਾ ਹੈਂਡ ਟੂ ਮਾਊਥ ਆ, ਜਿਹਨੇ ਪੈੜੀਆਂ 'ਚ ਪਾਣੀ ਵੀ ਲਾਉਣਾ ਹੈ, ਤੇ ਉਹ ਰਾਤਾਂ ਨੂੰ ਫਿਰ ਭੱਜ ਕੇ ਆ ਰਿਹਾ ਵੀ ਸਾਡਾ ਸਮਾਨ ਕਿੱਧਰ ਗਿਆ, ਹੈ ਨਾ, ਉਹਨੇ ਘਰ ਵੀ ਸਾਂਭਣਾ ਹੈ ਉਹਨੇ, ਔਰ ਉੱਥੇ ਲੋਕ ਬੈਠੇ ਆ ਸਾਰੇ, ਹੈ ਨਾ, ਇੱਕ ਸਾਲ ਤੋਂ ਵੱਧ ਸਮਾਂ ਹੋ ਗਿਆ, ਲੋਕ ਆਪਣਾ ਕੀਮਤੀ ਸਮਾਂ ਦੇ ਰਹੇ ਨੇ।
ਹੂੰ ਜੀ। ਹੂੰ ਜੀ।
ਮੈਂ ਲੀਡਰਾਂ ਦੀ ਗੱਲ ਨਹੀਂ ਕਰ ਰਿਹਾ, ਮਤਲਬ I am not talking about Sarwan Singh Pandher ਜਾਂ ਡੱਲੇਵਾਲ ਸਾਹਿਬ, ਮੈਂ ਕੈਡਰ ਦੀ ਥੱਲੇ ਕੈਡਰ ਦੀ ਗੱਲ ਕਰ ਰਿਹਾ ਜਿਹੜਾ ਇਹਨਾਂ ਜਥੇਬੰਦੀਆਂ ਨਾਲ ਰਜਿਸਟਰ ਵੀ ਨਾ ਹੋਵੇ।
ਹੂੰ ਜੀ। ਡੱਲੇਵਾਲ। ਹੂੰ
ਉਹ ਜਿਹੜਾ ਉਹ ਜਿਹੜਾ ਜਿਹੜਾ ਹੜ੍ਹ ਹੈ ਲੋਕਾਂ ਦਾ, ਉਹ ਉੱਥੇ ਸਾਲ ਤੋਂ ਬੈਠਾ ਸੀ, ਹੈ ਨਾ, ਦੋ ਹਜ਼ਾਰ ਬੈਠਾ ਸੀ, ਛੇ ਹਜ਼ਾਰ ਬੈਠਾ ਸੀ, ਮੈਂ ਕਹਿੰਦਾ ਡੇਢ ਸੌ ਬੈਠਾ ਸੀ, ਬੈਠੇ ਸੀ ਨਾ ਉੱਥੇ, ਇੱਕ ਡੈਮੋਕ੍ਰੇਸੀ ਦਾ ਹਿੱਸਾ ਸੀ, ਉਹ ਲੋਕਤੰਤਰ ਦਾ ਹਿੱਸਾ ਸੀ ਨਾ ਜਿਹੜਾ ਉੱਥੇ ਬੈਠੀ ਨਾ, ਉੱਥੋਂ ਇਸ ਕੰਮ ਨੂੰ ਸਾਰਾ ਖਦੇੜਿਆ ਗਿਆ ਔਰ ਲੋਕਾਂ ਦਾ ਕਿੰਨਾ ਭਾਰੀ ਨੁਕਸਾਨ ਹੋਇਆ।
ਜੀ। ਹੂੰ ਬਿਲਕੁਲ। ਜੀ। ਹੂੰ ਬਿਲਕੁਲ। ਜੀ। ਸਰ, ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਜਰਨਲਿਜ਼ਮ ਬਾਰੇ ਤੇ ਆਮ ਲੋਕਾਂ ਬਾਰੇ, ਹਨਾ, ਜਰਨਲਿਜ਼ਮ ਜਾਂ ਪ੍ਰੈਸ ਡੈਮੋਕ੍ਰੇਸੀ ਦਾ ਫੋਰਥ ਆਫ ਪਿਲਰ ਆ, ਫੋਰਥ ਪਿਲਰ ਆ। ਜਦੋਂ ਪੱਤਰਕਾਰਾਂ ਦੀ ਸਰਕਾਰ ਇੰਨਾ ਅਤਿਆਚਾਰ ਕਰਦੀ ਹੈ ਪੱਤਰਕਾਰਾਂ ਤੇ, ਤੇ ਆਮ ਲੋਕਾਂ ਦਾ ਕੀ ਹਾਲ ਹੋਊਗਾ? ਦੂਜੇ ਪਾਸੇ ਪੰਜਾਬ ਪੁਲਿਸ ਹਾਲ ਦੇ ਦਿਨਾਂ ਵਿੱਚ ਦੇਖਿਆ ਗਿਆ ਕਿ ਬੜੇ ਸਵਾਲਾਂ ਦੇ ਘੇਰੇ ਵਿੱਚ ਘਿਰੀ ਹੋਈ ਆ, ਚਾਹੇ ਉਹ ਕਰਨਲ ਦੇ ਕੁੱਟਮਾਰ ਦਾ ਮਾਮਲਾ ਲੈ ਲਓ ਤੇ ਆਏ ਦਿਨ ਹੋ ਰਹੇ ਪੰਜਾਬ ਦੇ ਵਿੱਚ ਐਨਕਾਊਂਟਰ, ਇਸ ਨੂੰ ਵੀ ਤੁਸੀਂ ਕਿਸਾਨੀ ਅੰਦੋਲਨ ਨਾਲ ਜੋੜ ਕੇ ਆਪਣੀ ਗੱਲ ਰੱਖ ਸਕਦੇ ਹੋ।
ਹੂੰ ਹੂੰ ਨਹੀਂ, ਇਹ ਓਵਰਆਲ ਤਾਨਾਸ਼ਾਹੀ ਦਾ ਹਿੱਸਾ ਹੀ ਹੈ ਨਾ।
ਜੀ।
ਕੱਲੀ ਇਹੀ ਗੱਲ ਨਹੀਂ, ਜਦੋਂ ਬੋਰਡ ਰੂਮ, ਜਦੋਂ ਕਮੇਟੀ ਕਮਰੇ, ਜਦੋਂ ਮੀਟਿੰਗ ਹਾਲ 'ਚ ਜਦੋਂ ਮੁੱਖ ਮੰਤਰੀ ਜੋਗਿੰਦਰ ਸਿੰਘ ਉਗਰਾਹਾਂ ਨੂੰ ਸਿੱਧਾ ਇੱਦਾਂ ਸਨਬ ਕਰ ਸਕਦੇ ਆ, ਹੈ ਨਾ, ਜਿਸ ਤਰ੍ਹਾਂ ਉੱਠ ਕੇ ਜਾ ਸਕਦੇ ਆ ਔਰ ਸਨਬ ਕਰ ਸਕਦੇ ਆ, ਉਹ ਔਰਾ ਤਾਂ ਉਦੋਂ ਹੀ ਥੱਲੇ ਕਰਤਾ ਕਿਸਾਨੀ ਜਥੇਬੰਦੀਆਂ ਦਾ।
ਬਿਲਕੁਲ। ਜੀ। ਹਾਂ।
ਜਿਹੜਾ ਕਿਸਾਨੀ ਜਥੇਬੰਦੀਆਂ ਦਾ ਇੱਕ ਔਰਾ ਹੈ, ਔਰਾ ਹੁਣ ਵੀ ਹੈਗਾ।
ਜੀ।
ਮਤਲਬ ਤੁਸੀਂ ਇੰਨੀ ਬਦਤਮੀਜ਼ੀ ਨਾਲ ਬਤੌਰ ਮੁੱਖ ਮੰਤਰੀ ਪੇਸ਼ ਆਉਂਦੇ ਹੋ, ਮਤਲਬ the most powerful man Prakash Singh Badal ਰਿਹਾ, ਐਦਾਂ ਤਾਂ ਉਹਨੇ ਵੀ ਜ਼ਿੰਦਗੀ 'ਚ ਕਦੇ ਅੱਜ ਤੱਕ ਨਹੀਂ, ਮਤਲਬ ਕਦੇ ਕੋਈ ਐਦਾਂ ਕੁਛ ਨਹੀਂ, ਕਦੇ ਕੋਈ ਦੇਖਿਆ ਨਹੀਂ, ਹੈ ਨਾ।
ਹੂੰ। ਬਿਲਕੁਲ, ਰਾਈਟ। ਹੂੰ। ਜੀ।
ਈਵਨ ਕਿ ਐਮਰਜੈਂਸੀ ਦਾ ਪੀਰੀਅਡ ਵੀ ਹੋਵੇ, ਜਿਹੜਾ ਇੱਕ ਮੁੱਖ ਮੰਤਰੀ ਆ ਉਹਦਾ ਕੋਈ ਡੈਕੋਰਮ ਹੁੰਦਾ, ਉਹਦਾ ਕੋਈ ਕੋਡ ਹੁੰਦਾ ਬਿਹੇਵੀਅਰ ਦੇ, ਹੈ ਨਾ, ਤੇ ਉਹ ਉਸ ਤੇ ਵੀ ਮਤਲਬ ਖਰੇ ਨਹੀਂ ਉਤਰ ਰਹੇ।
ਹੂੰ। ਜੀ।
ਔਰ ਦੂਸਰੇ ਪਾਸੇ ਮਤਲਬ he is behaving like a street boy, ਹੈ ਨਾ, ਜਿਵੇਂ ਸੜਕਾਂ ਤੇ ਆਮ ਆਦਮੀ ਜਿਵੇਂ ਬਿਹੇਵ ਕਰਦਾ ਹੈ ਨਾ, ਸਟਰੀਟ ਫਾਈਟ ਦੀ ਤਰ੍ਹਾਂ।
ਜੀ, ਬਿਲਕੁਲ। ਹੂੰ। ਬਿਲਕੁਲ।
ਤੇ ਇਹ ਹਾਲ ਹੈ ਮਤਲਬ ਸਰਕਾਰ ਦਾ ਔਰ ਪੁਲਿਸ ਦਾ।
ਹਾਂ ਸਰ, ਜਿਵੇਂ ਤੁਸੀਂ ਕਿਹਾ ਵੀ ਮੈਂ ਜਦੋਂ ਉੱਥੇ ਪਹੁੰਚਿਆ ਤਾਂ ਦੇਖਿਆ ਵੀ ਚੋਰੀਆਂ ਹੋ ਰਹੀਆਂ ਨੇ, ਕੋਈ ਏਸੀ ਉਤਾਰ ਰਿਹਾ, ਕੋਈ ਟਰਾਲੀਆਂ ਚੋਰੀ ਕਰ ਰਿਹਾ, ਕੋਈ ਟਰੈਕਟਰ ਲੈ ਕੇ ਜਾ ਰਿਹਾ ਇੱਧਰ ਉੱਧਰ, ਅਫੜਾ ਦਫੜੀ ਦਾ ਮਾਹੌਲ ਸੀ ਉਸ ਸਮੇਂ।
ਹੂੰ
ਪਰ ਅੱਜ ਇੱਕ ਐਮ ਐਲ ਏ ਨੇ, ਬਤੌਰ ਜੇ ਮੈਂ ਉਹਦਾ ਨਾਮ ਲਵਾਂ, ਐਮ ਐਲ ਏ ਘਨੌਰ ਗੁਰਲਾਲ ਘਨੌਰ ਨੇ ਪੀਸੀ ਕੀਤੀ ਆ, ਉਹਦੇ ਵਿੱਚ ਕਿਹਾ ਵੀ ਜਿਹੜੇ ਮੇਰੇ ਤੇ, ਹਾਂ, ਆਮ ਆਦਮੀ ਪਾਰਟੀ ਦੇ ਐਮ ਐਲ ਏ ਨੇ ਮੌਜੂਦਾ, ਉਹਨਾਂ ਨੇ ਪੀਸੀ ਕੀਤੀ ਆ ਵੀ ਜਿਹੜੇ ਮੇਰੇ ਤੇ ਇਲਜ਼ਾਮ ਲੱਗੇ ਨੇ ਚੋਰੀ ਦੇ ਉਹ ਬੇਬੁਨਿਆਦ ਨੇ।
ਹੂੰ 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 ਆਮ ਆਦਮੀ ਪਾਰਟੀ ਦਾ।
ਪਰ ਕਈ ਜਿਹੜੇ ਆਗੂ ਨੇ, ਵਿਦਵਾਨ ਨੇ ਜਾਂ ਜਰਨਲਿਸਟ ਨੇ, ਉਹ ਆਪਣੀ ਰਿਪੋਰਟਾਂ ਦੇ ਵਿੱਚ ਦੱਸ ਰਹੇ ਨੇ ਵੀ ਹਾਂ ਇਹਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਹੋ ਸਕਦੀ ਹੈ ਮੌਜੂਦਾ ਐਮ ਐਲ ਏ ਦੇ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਹੂੰ ਹੂੰ It's a matter of investigation. Ideally ਦੇਖਿਆ ਜਾਵੇ ਤਾਂ ਲੋਕਾਂ ਨੂੰ ਐਫ ਆਈ ਆਰ ਕਰਾਉਣੀ ਚਾਹੀਦੀ ਹੈ, ਲੋਕਾਂ ਨੂੰ ਆਪ ਮੁਹਾਰੇ ਆ ਕੇ ਐਫ ਆਈ ਆਰ ਕਰਾਉਣੀ ਬਣੀ ਹੈ।
ਹੂੰ। ਜੀ।
ਮੈਨੂੰ ਨਹੀਂ ਪਤਾ ਕਿ ਜਿਹੜੀ ਆ ਕਿਸਾਨ ਮੁਕਤੀ ਮੋਰਚਾ ਹੈਗੀ ਆ ਪੰਧੇਰ ਉਹਨਾਂ ਦੀ ਔਰ ਡੱਲੇਵਾਲ ਉਹਨਾਂ ਦੇ, ਜਿਹੜਾ ਇਹ ਗਰੁੱਪ ਹੈ ਸਾਰਾ ਖਨੌਰੀ ਔਰ ਸ਼ੰਭੂ ਦਾ ਜਿਹੜਾ ਕੰਬਾਈਨ ਜਿਹੜਾ ਇਹਨਾਂ ਦਾ, ਇਹ ਇਸ ਗੱਲ ਨੂੰ ਕਿਵੇਂ ਅੱਗੇ ਕਾਰਵਾਈ ਪਾਉਂਦਾ।
ਜੀ। ਹੂੰ।
ਆਈਡੀਅਲੀ ਜਥੇਬੰਦੀਆਂ ਨੂੰ ਵੀ ਆਪਣੇ ਵੱਲੋਂ ਇੱਕ ਲਿਸਟ ਬਣਾ ਕੇ ਇਹਨਾਂ ਨੂੰ ਐਫ ਆਈ ਆਰ ਦਰਜ ਕਰਾਉਣੀ ਚਾਹੀਦੀ ਹੈ, ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ ਸਾਰੀ ਗੱਲ ਨੂੰ ਲੈ ਕੇ।
ਜੀ।
ਤੁਹਾਡਾ ਸਪੈਸੀਫਿਕ ਸਵਾਲ ਇੱਥੇ ਕੀ ਸੀ ਬਈ ਉਹਨੇ ਐਮਐਲਏ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਤਾਂ it's a matter of investigation, ਇਹ ਤਾਂ ਸਰਕਾਰ ਦੀ ਬਣਦੀ ਹੈ ਨਾ, ਸਰਕਾਰ ਹੈ ਨਾ।
ਹਾਂ। ਜੀ ਸਰ, ਅੱਜ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਨੇ ਵੀ ਵਿਧਾਨ ਸਭਾ 'ਚ ਬੋਲਿਆ ਵੀ ਜਿਹੜੇ ਕਿਸਾਨਾਂ ਦੀਆਂ ਚੋਰੀਆਂ ਕੀਤੀਆਂ ਨੇ, ਇੱਕ ਤਾਂ ਕਿਸਾਨ ਪਹਿਲਾਂ ਹੀ ਤੰਗ ਨੇ, ਉਹ ਪਹਿਲਾਂ ਹੀ ਦੁਖੀ ਨੇ, ਬਾਰਡਰਾਂ ਤੇ ਬੈਠੇ ਨੇ, ਦੂਜਾ ਪੰਜਾਬ ਪੁਲਿਸ ਉਹਨਾਂ ਦੀ ਜਾਂ ਪੰਜਾਬ ਸਰਕਾਰ ਉਹਨਾਂ ਦੀ ਮਦਦ ਕਰਨ ਦੀ ਬਜਾਏ ਚੋਰੀਆਂ ਕਰ ਰਹੀ ਹੈ।
ਹੂੰ ਹੂੰ ਹੂੰ
ਸਰ, ਇਹ ਬਹੁਤ ਵੱਡਾ ਮਤਲਬ ਲੀਡਰ ਆਫ ਆਪੋਜੀਸ਼ਨ ਨੇ ਸਵਾਲ ਖੜਾ ਕੀਤਾ ਆਮ ਆਦਮੀ ਪਾਰਟੀ ਤੇ, ਤੁਸੀਂ ਉਹਨਾਂ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ?
ਹੂੰ ਹੂੰ ਦੇਖੋ, ਮੈਂ ਉਹਨਾਂ ਦਾ ਬਿਆਨ ਤਾਂ ਅੱਜ ਹੋਇਆ, ਮੈਂ ਬਿਜ਼ੀ ਸੀ ਕਿਤੇ, ਮੈਂ ਮਤਲਬ ਉਹਨਾਂ ਦਾ ਬਿਆਨ ਤਾਂ ਦੇਖਿਆ ਹੀ ਨਹੀਂ ਹੈ। ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕਰ ਰਹੇ ਹੋ ਤੁਸੀਂ, ਵਿਧਾਨ ਸਭਾ ਦੇ ਅੰਦਰ ਕੀ ਹੋਇਆ, ਵਿਧਾਨ ਸਭਾ ਦੇ ਬਾਹਰ ਕੀ ਹੋਇਆ, ਇਟਸ ਇਹ ਉਹਨਾਂ ਦਾ ਤਾਂ ਇਹ ਸ਼ਡਿਊਲਡ ਹੈਗਾ।
ਜੀ। ਜੀ। ਹੂੰ।
It's it's basically ਮੈਂ ਇਹ ਨਹੀਂ ਕਹਾਂਗਾ it's a routine exercise, ਲੇਕਿਨ ਆਪੋਜੀਸ਼ਨ ਨੇ ਤਾਂ ਬੋਲਣਾ ਹੀ ਹੁੰਦਾ ਹੈ ਨਾ, ਔਰ ਆਪੋਜੀਸ਼ਨ ਨੇ ਵਧੀਆ ਕੀਤਾ, ਜਿਹੜੇ ਜਿਹੜੇ ਆਪੋਜੀਸ਼ਨ ਲੀਡਰ ਬੋਲੇ ਹੈ, ਬੋਲਦੇ ਹੈ, ਉਹ ਵਧੀਆ ਹੀ ਹੈ।
ਹੂੰ। ਜੀ। ਹੂੰ।
ਬੇਸਿਕਲੀ ਗੱਲ ਤਾਂ ਇਹ ਹੈ ਕਿ ਈਵਨ ਕਾਂਗਰਸ ਦਾ ਕਿਸਾਨ ਸੈੱਲ ਹੁਣ ਕੀ ਕਰਦਾ ਨਾ, ਪੋਲੀਟੀਕਲ ਪੋਲੀਟੀਕਲ ਲੈਵਲ ਤੇ ਕਿਹੜੀ ਪੋਲੀਟੀਕਲ ਪਾਰਟੀ ਇਸ ਐਕਸ਼ਨ ਨੂੰ ਕਿਵੇਂ ਲੈਂਦੀ ਹੈ, ਉਹਨੂੰ ਉਹ ਤੇ ਕੀ ਸਟੈਂਡ ਲੈਂਦੀ ਹੈ, ਲੋਕਾਂ ਦੀ ਕਿਵੇਂ ਮਦਦ ਕਰਦੀ ਹੈ। ਬਿਆਨ ਠੀਕ ਹੈ, ਤੁਸੀਂ ਬਿਆਨ ਦੇਤਾ, ਪ੍ਰੈਸ ਛਪ ਗਿਆ, ਮੀਡੀਆ 'ਚ ਆ ਗਿਆ, ਤੁਹਾਡਾ ਤੁਹਾਡੀ ਵੌਇਸ ਆ ਗਈ, ਤੁਹਾਡਾ ਵਿਜ਼ੂਅਲਸ ਆ ਗਏ, ਹੈ ਨਾ, ਤੁਹਾਡੀ ਬੱਲੇ ਬੱਲੇ ਹੋ ਗਈ ਜੀ, ਬਾਜਵਾ ਸਾਹਿਬ ਨੇ ਵੀ ਜੀ ਵਿਧਾਨ ਸਭਾ ਦਾ ਸਵਾਲ ਚੁੱਕਿਆ।
ਹੂੰ। ਬਿਲਕੁਲ।
My question to the opposition parties, ਕੋਈ ਵੀ ਹੋਵੇ ਜਾਂ ਆਪੋਜੀਸ਼ਨ ਲੀਡਰਸ, ਇੱਕ ਸਵਾਲ ਇਹ ਹੈ ਮੇਰਾ ਕਿ ਉਹਨਾਂ ਦਾ ਜਿਹੜਾ ਕਿਸਾਨ ਸੈੱਲ ਹੈ, ਜਿਹੜੀ ਪੋਲੀਟੀਕਲ ਪਾਰਟੀਆਂ, ਜਿਹੜੀਆਂ ਆਪੋਜੀਸ਼ਨ ਪਾਰਟੀਆਂ, ਉਹਨਾਂ ਦੀ ਨੈਤਿਕ ਜ਼ਿੰਮੇਵਾਰੀ ਕੀ ਬਣਦੀ ਹੈ ਕਿ ਉਹ ਲੋਕਾਂ ਦੇ ਵਾਕਈ ਬਹੁਤ ਨੇੜੇ ਨੇ।
ਜੀ, ਹੂੰ ਬਿਲਕੁਲ।
ਜੇ ਉਹ ਲੋਕਾਂ ਦੇ ਵਾਕਈ ਬਹੁਤ ਨੇੜੇ ਨੇ ਤਾਂ ਉਹਨਾਂ ਦਾ ਜਿਹੜਾ ਕੈਡਰ ਆ ਉਹ ਲੋਕਾਂ 'ਚ ਜਾਵੇ, ਉਹ ਉਹਨਾਂ ਉਸ ਜਥੇਬੰਦੀਆਂ ਨੂੰ ਮਿਲੇ, ਉਹਨਾਂ ਉਹਨਾਂ ਪਿੰਡਾਂ ਨੂੰ ਜਾ ਉਹਨਾਂ ਪਿੰਡਾਂ 'ਚ ਜਾਵੇ ਜਿਨ੍ਹਾਂ ਦਾ ਨੁਕਸਾਨ ਹੋਇਆ, ਉੱਥੇ ਲਿਸਟ ਬਣਾ ਕੇ ਉਹਨਾਂ ਦੀ ਮਦਦ ਕਰੇ, ਉਹਨਾਂ ਉਹਨਾਂ ਨੂੰ ਉਹਨਾਂ ਦੀ ਲੀਗਲ ਹੈਲਪ ਕਰੇ, ਉਹਨਾਂ ਨੂੰ ਲੀਗਲ ਅਸਿਸਟੈਂਸ ਦੇਵੇ।
ਹੂੰ ਜੀ, ਹੂੰ
ਤਾਂ ਮੈਂ ਕਹਾਂਗਾ ਬਈ ਹਾਂ ਬਈ ਰੀਅਲ ਰੀਅਲ ਰੋਲ ਜਿਹੜਾ ਹੈ ਉਹ ਨਿਭਾਇਆ।
ਜੀ
ਅਸਲੀ ਰੋਲ ਨਿਭਾਉਣਾ ਕੀ ਹੁੰਦਾ ਕਿਸੇ ਵੀ ਆਪੋਜੀਸ਼ਨ ਦਾ ਕਿ ਜਦੋਂ ਤਵਾ ਭਖਿਆ ਹੁੰਦਾ ਉਹਦਾ ਬਿਆਨ ਹੁੰਦਾ, ਲੇਕਿਨ ਉਦੋਂ ਜਦੋਂ ਉਦੋਂ ਲੋਕਾਂ ਨੂੰ ਲੋੜ ਹੁੰਦੀ ਹੈ ਨਾ, ਬਹੁਤ ਵੱਡਾ ਲੌਜਿਸਟਿਕ ਸਪੋਰਟ ਦੀ ਲੋੜ ਹੁੰਦੀ ਹੈ, ਵਕੀਲਾਂ ਦੀ ਲੋੜ ਹੁੰਦੀ ਹੈ, ਹੋਰ ਤੁਹਾਨੂੰ ਮੋਰਲ ਸਪੋਰਟ ਦੀ ਲੋੜ ਹੁੰਦੀ ਹੈ।
ਜੀ, ਜੀ,
ਉਸ ਤੇ ਕਾਂਗਰਸ ਕਿੰਨੀ ਖਰੀ ਉਤਰਦੀ ਹੈ ਜਾਂ ਹੋਰ ਅਕਾਲੀ ਲੀਡਰ ਜਿਹੜਾ ਕੈਡਰ ਹੈ ਜਾਂ ਜਿੰਨੇ ਵੀ ਆਪੋਜੀਸ਼ਨ ਲੀਡਰ ਨੇ ਉਹ ਕਿੰਨੇ ਖਰੇ ਉਤਰਦੇ ਨੇ, ਤੇ ਉਹ ਹੁਣ ਦੇਖਣ ਵਾਲੀ ਗੱਲ ਹੈ ਅੱਗੇ ਜਥੇਬੰਦੀਆਂ ਕਿਵੇਂ ਇਹਨੂੰ ਲੈਂਦੀਆਂ ਨੇ, ਅੱਗੇ ਕੀ ਐਕਸ਼ਨ ਕਰਦੀਆਂ ਨੇ, Congress leaders as opposition, main opposition ਉਹਨੂੰ ਕਿਵੇਂ ਲੈਂਦੇ ਆ, ਕਿਵੇਂ ਅੱਗੇ ਕੀ ਐਕਸ਼ਨ ਕਰਦੇ ਨੇ, ਗਰਾਊਂਡ ਤੇ ਕੀ ਕਰਦੇ ਨੇ ਉਹ, ਉਹ ਇੱਕ ਵੱਖਰੀ ਗੱਲ ਹੈ।
ਹੂੰ ਬਿਲਕੁਲ। ਸਰ, ਇੱਕ ਲਾਸਟ ਸਵਾਲ ਲੈ ਕੇ ਫਿਰ ਗੱਲਬਾਤ ਖਤਮ ਕਰਾਂਗੇ। ਕਈ ਵੀਡੀਓਜ਼ ਤੇ ਆਡੀਓ ਸਾਹਮਣੇ ਆਈਆਂ ਨੇ ਜਿਹਦੇ ਵਿੱਚ ਪੰਜਾਬ ਪੁਲਿਸ ਦੀ ਨੂੰ ਸਾਫ਼ ਦਿਖਾਇਆ ਜਾ ਰਿਹਾ ਵੀ ਉੱਥੇ ਸ਼ੰਭੂ ਬਾਰਡਰ ਤੇ ਚਾਹੇ ਖਨੌਰੀ ਬਾਰਡਰ ਤੇ ਚੋਰੀ ਕਰਦੇ ਦਿਖਾਈ ਜਾ ਰਹੇ ਨੇ, ਤੇ ਜਿਹੜਾ ਸਮਾਨ ਆ ਥਾਣਿਆਂ ਚੋਂ ਮਿਲ ਰਿਹਾ, ਚਾਹੇ ਟਰਾਲੀਆਂ ਨੇ, ਚਾਹੇ ਏਸੀਜ਼ ਨੇ, ਹੋਰ ਜ਼ਰੂਰਤ ਜਿਹੜੀਆਂ ਜ਼ਰੂਰੀ ਦੀਆਂ ਰੋਜ਼ਾਨਾ ਦੀਆਂ ਚੀਜ਼ਾਂ ਹੁੰਦੀਆਂ ਨੇ, ਉਹ ਉਹਨਾਂ ਦੇ ਥਾਣੇ ਚੋਂ ਮਿਲੀਆਂ ਨੇ।
ਹੂੰ
ਤੁਸੀਂ ਇਹਨੂੰ ਕਿਵੇਂ ਦੇਖਦੇ ਹੋ ਵੀ ਇਸ ਗੱਲ ਸੱਚ ਹੈ ਵੀ ਪੰਜਾਬ ਪੁਲਿਸ ਵੀ ਚੋਰੀ ਦੇ ਵਿੱਚ ਸ਼ਮੂਲੀਅਤ ਹੋ ਸਕਦੀ ਹੈ ਉਹਨਾਂ ਦੀ?
ਦੇਖੋ, ਜਦੋਂ ਮੈਂ ਅਗਲੇ ਦਿਨ ਆਪਣਾ ਸੈੱਲ ਫੋਨ ਲੈਣ ਗਿਆ ਸਿੱਧਾ, ਜੋ ਐਸਐਸਪੀ ਨਾਨਕ ਸਿੰਘ ਹੈ, ਮੈਂ ਉਹਨਾਂ ਨੂੰ ਕਿਹਾ ਬਈ ਮੈਂ ਸੈੱਲ ਫੋਨ ਬਈ ਇਸ ਤਰ੍ਹਾਂ ਕਰਕੇ ਉਹਨਾਂ ਦੇ ਕਿਹਨੇ ਲਿਆ, ਉਹਨਾਂ ਨੇ ਆਇਡੈਂਟੀਫਾਈ ਕੀਤਾ ਤੇ ਉਹ ਮੰਨੇ ਪੁਲਿਸ ਵਾਲੇ।
ਹੂੰ
ਚਲੋ ਮੈਨੂੰ ਤਾਂ ਮੇਰਾ ਫੋਨ ਵਾਪਸ ਮਿਲ ਗਿਆ, ਉਹ ਜਾਣਦੇ ਸੀ ਸਾਰੇ, ਹਨਾ।
ਹੂੰ
ਤੇ ਮੈਂ ਉਦੋਂ ਥਾਣੇ 'ਚ ਦੇਖਿਆ, ਜਿਹੜਾ ਤੁਹਾਡਾ ਸਵਾਲ ਹੈ, ਮੌਕੇ ਤੇ ਬਹੁਤ ਸਾਰੇ ਕਿਸਾਨ ਜਿਹੜੇ ਨੇ, ਲੋਕ ਜਿਹੜੇ ਧਰਨੇ ਤੇ ਜਿਨ੍ਹਾਂ ਦਾ ਸਮਾਨ ਚੋਰੀ ਹੋਇਆ ਸੀ ਜਾਂ ਜਿਹੜੇ ਦਿੱਕਤ 'ਚ ਹੈਗੇ ਸੀ, ਤੇ ਉਹ ਤਰਲੇ ਲੈ ਰਹੇ ਸੀ ਪੁਲਿਸ ਵਾਲਿਆਂ ਦੇ,
ਜੀ, ਹੂੰ ਜੀ, ਹੂੰ ਬਿਲਕੁਲ।
ਬਈ ਤੁਸੀਂ ਬਈ ਸਾਡਾ ਆਹ ਹੋਇਆ, ਆਹ ਨੁਕਸਾਨ ਹੋਇਆ, ਆਹ ਨੁਕਸਾਨ ਹੋਇਆ, ਹੈ ਨਾ।
ਜੀ,
ਕੋਈ ਮੈਂ ਨਹੀਂ ਦੇਖਿਆ ਕਿਸੇ ਪੁਲਿਸ ਵਾਲੇ ਨੂੰ ਵੀ ਕੋਈ ਲਿਸਟ ਲੈ ਕੇ ਬਣਾ ਕੇ ਉਹਨਾਂ ਨੂੰ ਅਟੈਂਡ ਕਰ ਰਿਹਾ ਹੋਵੇ।
ਹਾਂ,
ਇੱਕ ਮੁੰਸ਼ੀ ਹੁੰਦਾ ਉੱਥੇ ਔਰ ਪੁਲਿਸ ਵਾਲੇ ਹੁੰਦੇ ਨੇ, ਉਹ ਐਫ ਆਈ ਆਰ ਦਰਜ ਕਰਦੇ ਨੇ, ਉਹਨਾਂ ਨੂੰ ਕੋਈ ਫੈਸਿਲਿਟੇਟ ਹੀ ਨਹੀਂ ਕਰ ਰਿਹਾ।
ਬਿਲਕੁਲ।
ਉਹ ਰੋਲ ਕੇ ਬੈਠੇ ਆ, ਮਤਲਬ ਵੇਟ ਕਰ ਰਹੇ ਆ, ਐਸ ਐਚ ਓ ਨੂੰ ਮਿਲਣਾ ਹੈ, ਐਸ ਐਸ ਪੀ ਨੂੰ ਮਿਲਣਾ ਹੈ।
ਹੂੰ
ਜਿਵੇਂ ਕਹਿ ਲਓ ਕਿ ਪੋਲੀਟੀਸ਼ੀਅਨ ਦੇ ਦਫ਼ਤਰਾਂ ਦੇ ਬਾਹਰ ਨਹੀਂ, ਪੋਲੀਟੀਸ਼ੀਅਨਾਂ ਦੇ ਘਰਾਂ ਦੇ ਬਾਹਰ ਲੋਕ ਬੈਠੇ ਹੁੰਦੇ ਆ ਵੀ ਅਸੀਂ ਮਿਲਣਾ ਐਮਐਲਏ ਸਾਹਿਬ ਨੂੰ ਮਿਲਣਾ। ਮਤਲਬ ਮੈਨੂੰ ਤਾਂ ਇਹ ਜਿਹਾ ਮਾਹੌਲ ਲੱਗਿਆ, ਵਿਚਾਰੇ ਇੱਦਾਂ ਬੈਠੇ ਹੋਏ ਸੀ ਵੀ ਅਸੀਂ ਵੱਡੇ ਕਿਸੇ ਅਫਸਰ ਨੂੰ ਮਿਲਣਾ, ਆਪਣੀ ਗੱਲ ਦੱਸੀਏ।
ਇੱਥੇ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਤੇ ਵੀ ਗੱਲ ਤੇ ਸਵਾਲ ਖੜੇ ਹੁੰਦੇ ਨੇ ਵੀ ਪੰਜਾਬ ਪੁਲਿਸ ਵੱਲੋਂ ਕਿਉਂ ਨਹੀਂ ਚਾਰਟ ਬਣਾਇਆ ਗਿਆ ਕੋਈ, ਕਿਉਂ ਨਹੀਂ ਕੋਈ ਸੂਚੀਬੱਧ ਉਸ ਸਮਾਨ ਨੂੰ ਕੀਤਾ ਗਿਆ, ਵੀ ਜੇ ਕਿਸਾਨਾਂ ਦਾ ਸਮਾਨ ਗਵਾਚਿਆ ਸੀ ਤਾਂ ਪੁਲਿਸ ਦੀ, ਖਾਸ ਕਰਕੇ ਸਰਕਾਰ ਦੀ ਤੇ ਪੁਲਿਸ ਦੀ ਜ਼ਿੰਮੇਵਾਰੀ ਬਣਦੀ ਸੀ ਵੀ ਉਹਨਾਂ ਨੂੰ ਲੱਭ ਕੇ ਦੇਵੇ।
ਬਿਲਕੁਲ।
ਬਿਲਕੁਲ ਸਰ। ਤੇ ਉਸ ਤੋਂ ਬਾਅਦ ਸਰ ਤੁਹਾਡੇ ਤੇ ਕੋਈ ਕਿਸੇ ਤਰ੍ਹਾਂ ਦਾ ਪੋਲੀਟੀਕਲ ਪ੍ਰੈਸ਼ਰ ਜਾਂ ਪੁਲਿਸ ਦਾ ਪ੍ਰੈਸ਼ਰ ਤਾਂ ਨਹੀਂ ਆਇਆ ਜਦੋਂ ਤੁਹਾਨੂੰ ਕਿਹਾ ਗਿਆ ਵੀ ਮੈਂ ਫੋਟੋਜ਼ ਫੋਨ ਦੇ ਵਿੱਚੋਂ ਡਿਲੀਟ ਕਰ ਦੋ ਜਾਂ ਕੀਤੀਆਂ ਗਈਆਂ ਪੁਲਿਸ ਵੱਲੋਂ?
ਹਾਂ, ਉਹ ਗੱਲ ਮੈਂ ਤੁਹਾਨੂੰ ਦੱਸਣੀ ਭੁੱਲ ਗਿਆ, ਜਿਵੇਂ ਤੁਸੀਂ ਦੇਖਿਆ ਹੋਣਾ ਹੋਰ ਬਾਕੀ ਜਗ੍ਹਾ ਤੇ, ਹਾਂ ਬਿਲਕੁਲ ਤੁਹਾਨੂੰ ਠੀਕ ਪਤਾ ਲੱਗਿਆ।
ਹਾਂ
ਮਤਲਬ ਉਹਨਾਂ ਨੇ ਫਿਰ ਮੈਨੂੰ ਜਿਹੜੀਆਂ ਫੋਟੋ ਸੀ, ਕਹਿੰਦੇ ਐਸਐਸਪੀ ਸਾਹਿਬ ਨੇ ਕਿਹਾ ਇਹ ਫੋਟੋ ਪਲੀਜ਼ ਨਾ ਡਿਲੀਟ ਕਰ ਦੇਣਾ ਇਹਨਾਂ ਨੂੰ ਜਦੋਂ ਫੋਨ ਦੇਣ ਲੱਗੇ ਬਈ ਆ ਆਇਆ।
ਅੱਛਾ।
ਹੁਣ ਉਹ ਫੋਟੋਆਂ 'ਚ ਕੀ ਸੀ, ਉਹ ਤਾਂ ਸਾਰੇ ਪਾਸੇ ਉੜ ਗਿਆ, ਜਲੂਸ ਤਾਂ ਨਿਕਲ ਗਿਆ, ਪੰਜਾਬ ਪੁਲਿਸ ਦਾ ਜਲੂਸ ਤਾਂ ਨਿਕਲ ਗਿਆ ਪਹਿਲਾਂ ਹੀ।
ਸਾਰੇ ਨਿਕਲ ਗਿਆ।
ਉਹ ਕਰਦੇ ਨੇ ਮੇਰੀ ਫੋਟੋ ਮੇਰੇ ਮੇਰੇ ਸੈੱਲ ਫੋਨ 'ਚੋਂ ਜਿਹੜੀਆਂ ਵੀਡੀਓ ਜਿਹੜੀਆਂ ਡਿਲੀਟਸ ਹੋਈਆਂ, ਮੈਨੂੰ ਕੋਈ ਐਡਾ ਵੱਡਾ ਲਾਸ ਨਹੀਂ ਹੋਇਆ। ਉਹ ਡਾਟਾ ਮੈਨੂੰ ਆਪਣੇ ਕਿਸੇ ਕੁਲੀਗਸ ਤੋਂ ਮਿਲ ਗਿਆ, ਅਗਲੇ ਦਿਨ ਅਸੀਂ ਸਟੋਰੀ ਵੀ ਕਰਤੀ, ਹੈ ਨਾ।
ਹੂੰ ਹੂੰ ਜੀ ਹੂੰ
ਮਤਲਬ ਇੱਥੋਂ ਉਹਨਾਂ ਦੀ ਡੈਸਪਰੇਸ਼ਨ ਪਤਾ ਲੱਗਦੀ ਹੈ, ਉਹਨਾਂ ਦੀ ਫਰਸਟ੍ਰੇਸ਼ਨ ਵੀ ਪਤਾ ਲੱਗਦੀ ਹੈ ਨਾ।
ਹੂੰ ਹੂੰ ਬਿਲਕੁਲ
They were so desperate, ego ਕਹਿ ਲਓ ਵੀ ਚੱਲ ਠੀਕ ਆ, ਅਸੀਂ ਕੁਛ ਤਾਂ ਕਰਕੇ ਫੋਨ ਵਾਪਸ ਲਈਏ ਨਾ।
ਜੀ।
ਤੇ ਉਸ ਤਰ੍ਹਾਂ ਉਹਨਾਂ ਨੇ ਮੇਰੇ ਫੋਨ ਜਿਹੜਾ ਹੈ ਵਾਪਸ ਕੀਤਾ।
ਇੱਕ ਸੀਨੀਅਰ ਮੋਸਟ ਪੁਲਿਸ ਅਫਸਰ ਨੂੰ ਐਵੇਂ ਦੀ ਕਾਰਗੁਜ਼ਾਰੀ ਕਰਨਾ ਸ਼ੋਭਾ ਨਹੀਂ ਦਿੰਦਾ, ਖਾਸ ਕਰਕੇ ਜਿਹੜਾ ਜ਼ਿਲ੍ਹੇ ਨੂੰ ਲੀਡ ਕਰ ਰਿਹਾ ਹੋਵੇ, ਇੱਕ ਡਿਸਟ੍ਰਿਕਟ ਨੂੰ ਲੀਡ ਕਰ ਰਿਹਾ ਹੋਵੇ। ਐਸਐਸਪੀ ਨਾਨਕ ਸਿੰਘ ਦਾ ਮੌਜੂਦਾ ਸਮੇਂ ਦੇ ਵਿੱਚ ਜੋ ਵੀ ਉਹਨਾਂ ਖਿਲਾਫ ਧਰਨਾ ਪ੍ਰਦਰਸ਼ਨ ਹੋ ਰਹੇ ਨੇ, ਲੋਕਾਂ ਦੀ ਜੋ ਵੀ ਭੜਾਸ ਲੋਕ ਕੱਢ ਰਹੇ ਨੇ, ਉਹ ਸਾਰਾ ਜੱਗ ਜ਼ਾਹਿਰ ਹੈ, ਕਿਉਂਕਿ ਲੋਕ ਨਾਰਾਜ਼ ਨੇ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਤੋਂ। ਸੋ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਜਿਹੜੇ ਮੌਜੂਦਾ ਹਾਲਾਤ ਨੇ ਹੋਰ ਸੁਧਰਨਗੇ, ਲੋਕਾਂ ਦਾ ਜਿਹੜਾ ਨਜ਼ਰੀਆ ਪੰਜਾਬ ਪੁਲਿਸ ਨੂੰ ਲੈ ਕੇ ਉਹਦੇ ਵਿੱਚ ਵੀ ਸੁਧਾਰ ਆਵੇਗਾ। Thank you.